ਤੋਂ ਜਿਸ ਤਰੀਕੇ ਨਾਲ ਇਹ ਚੜ੍ਹਦੀ ਕਲਾ ਮਿਸ਼ਨ ਜਾਂ ਮਤਲਬ ਰੰਗਲਾ ਪੰਜਾਬ, ਜੇ ਜਿਸ ਤਰ੍ਹਾਂ ਦੀ ਲਿਫਾਫੇਬਾਜ਼ੀ ਕੀਤੀ ਜਾ ਰਹੀ ਹੈ, ਮੈਨੂੰ ਉਸ ਤੇ ਸ਼ੰਕੇ ਨੇ।
ਹੂੰ ਸੀਐਮ ਰਿਲੀਫ ਫੰਡ ਹੈਗਾ, ਫਿਰ ਸਰਕਾਰ ਨੂੰ ਚੜ੍ਹਦੀ ਕਲਾ ਮਿਸ਼ਨ ਦੇ ਨਾਮ ਦੇ ਉੱਤੇ ਇੱਕ ਜਿਹੜਾ ਫੰਡ ਸਾਈਟ ਬਣਾਉਣ ਦੀ ਕੀ ਲੋੜ ਪੈ ਗਈ?
ਹਾਂ, ਇਹ ਡਰਾਮੇਬਾਜ਼ੀ ਹੈਗੀ ਜੀ। ਔਰ ਇਹਦੇ ਜਿਹੜੇ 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 ਹਰਤਾ ਕਰਤਾ ਹੈਗੇ, ਜਿਹੜੇ ਜਿਹੜੇ ਅਨਾਉਂਸ ਕਰ ਰਹੇ ਆ, ਜਿਹੜੇ ਆਹਵਾਨ ਕਰ ਰਹੇ ਹੈਗੇ ਆ, ਉਹ ਮਿਸਟਰ ਕੇਜਰੀਵਾਲ ਤੇ manish sisodia ਹੈਗੇ, ਨਾਲ ਭਗਵੰਤ ਮਾਨ ਨੂੰ ਵੀ ਨਾਲ ਜੋੜ ਲਿਆ।
ਕੀ ਇਹ ਪੈਸਾ ਪੰਜਾਬ ਦਾ ਦਿੱਲੀ ਲਿਜਾਇਆ ਜਾਵੇਗਾ, ਆਪਣੇ ਪਰਸਨਲ ਹਿੱਤਾਂ ਲਈ ਵਰਤਣਗੇ?
ਬਟ
ਮਤਲਬ ਇਹ ਬੀਜੇਪੀ ਦੀਆਂ ਨੀਤੀਆਂ ਦੇ ਉੱਤੇ ਚੱਲ ਰਹੇ ਆ ਜੀ।
ਐਗਜ਼ੈਕਟਲੀ ਐਗਜ਼ੈਕਟਲੀ ਐਗਜ਼ੈਕਟਲੀ
ਲੋਕ ਇਹ ਵੀ ਕਹਿ ਰਹੇ, ਕਹਿੰਦੇ ਚੜ੍ਹਦੀ ਕਲਾ ਪੰਜਾਬ ਨਹੀਂ, ਇਹ ਚੜ੍ਹਦੀ ਕਲਾ ਆਪ ਆ।
ਬਿਲਕੁਲ ਲੋਕਾਂ ਨੂੰ ਬਹੁਤ ਸ਼ੰਕੇ ਨੇ, ਮੈਨੂੰ ਵੀ ਸ਼ੰਕੇ ਨੇ। ਪਹਿਲਾਂ ਵੀ ਇੱਥੋਂ ਪੈਸੇ ਦੀ ਮਤਲਬ ਬਹੁਤ ਸਾਰਾ ਪੈਸਾ ਇਕੱਠਾ ਕਰਕੇ ਦੂਜੇ ਸੂਬਿਆਂ ਲਿਜਾਇਆ ਗਿਆ। ਸਾਡੇ ਜਿਹੜੇ ਕੁਦਰਤੀ ਸਾਧਨ ਹੈਗੇ ਆ ਉਹ ਵਰਤੇ ਗਏ, ਸਾਡੇ ਜਿਹੜੇ ਆਰਥਿਕ ਸਾਧਨ ਹੈ, ਸਾਡੇ ਹੈਲੀਕਾਪਟਰ, ਸਾਡੇ ਚਾਰਟਰਡ ਪਲੇਨ ਉਹ ਵਰਤੇ ਗਏ।
ਹੂੰ ਹੁਣ ਵੀ ਤੁਹਾਨੂੰ ਲੱਗਦਾ ਕਿ ਜਿਹੜੀ ਆਹ ਸੀਟ ਦੇ ਉੱਤੇ ਵੀ ਕੋਈ ਪੰਜਾਬੀ ਜਾਊਗਾ ਜਾਂ ਬਾਹਰਲਾ ਹੀ ਬੈਠੂਗਾ?
ਦੇਖੋ, ਡਿਪੈਂਡ ਕਰਦਾ ਕਿ ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ 'ਚ ਕਿੰਨਾ ਕੁ ਦਮ ਹੈਗਾ। ਚੁਰਾਨਵੇਂ ਗੁੰਗੇ ਬੋਲੇ ਐਮ ਐਲ ਏ ਹੈਗੇ ਆ, ਇਹਨਾਂ ਦੇ ਇਹਨਾਂ ਦੀ ਮੂੰਹ 'ਚ ਜ਼ਬਾਨ ਹੈ ਕਿ ਨਹੀਂ, ਇਹਨਾਂ ਨੇ ਪੰਜਾਬ ਦਾ ਲੂਣ ਖਾਧਾ ਹੋਇਆ ਕਿ ਨਹੀਂ ਖਾਧਾ ਹੋਇਆ, ਇਹ ਪੰਜਾਬ ਨੂੰ ਪੰਜਾਬ ਦੇ ਹੱਕ 'ਚ ਹੈ ਕਿ ਨਹੀਂ ਹੈਗੇ, ਜਾਂ ਦਿੱਲੀ ਵਾਲੇ ਦੇ ਗੋਲੇ ਨੇ, ਗੁਲਾਮ ਨੇ, ਤਾਂ ਇਹ ਡਿਪੈਂਡ ਕਰਦਾ ਕਿ ਚੁਰਾਨਵੇਂ ਗੋਲੇ ਨੇ ਦਿੱਲੀ ਦੇ, ਕੌਲੀ ਚੱਟ ਨੇ ਦਿੱਲੀ ਦੇ, ਇਹਨਾਂ ਦੇ ਇਹਨਾਂ ਇਹਨਾਂ 'ਚ ਅਣਖ ਜਾਗਦੀ ਕਿ ਨਹੀਂ ਜਾਗਦੀ ਕਿ ਪੰਜਾਬ ਦੀ ਸੀਟ ਹੈ, ਇਹ ਪੰਜਾਬ ਦੇ ਪੰਜਾਬ ਪੰਜਾਬੀ ਜਾਣਾ ਚਾਹੀਦਾ, ਪੰਜਾਬ 'ਚ ਵਿਦਵਤਾ ਦੀ ਘਾਟ ਨਹੀਂ ਹੈਗੀ।
ਹੂੰ ਕਹਿੰਦੇ ਮੈਂ ਮੁੱਖ ਮੰਤਰੀ ਹਾਂ, ਮੈਂ ਹੀ ਸੀ ਤੇ ਮੈਂ ਹੀ ਰਹੂੰਗਾ, ਮੇਰੇ 'ਚ ਦਮ ਆ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਦਾ।
ਜਦੋਂ ਬਿਮਾਰ ਪਏ ਸੀਗੇ ਪਿਛਲੀ ਵਾਰ ਤਾਂ ਇੱਕ ਐਮ ਐਲ ਏ ਤੱਕ ਖਬਰ ਲੈਣ ਨਹੀਂ ਸੀ ਗਿਆ। ਕਿੰਨੀ ਕੁ ਔਕਾਤ ਹੈ ਮੁੱਖ ਮੰਤਰੀ ਦੀ, ਕਿੰਨੀ ਕੁ ਬੁੱਕਤ ਹੈ, ਕਿੰਨੀ ਕੁ ਲੋਕਾਂ ਦੀ ਰਿਸਪੈਕਟ ਹੈਗੀ ਹੈ।
ਜਦੋਂ ਵੀ ਉਹ ਹਸਪਤਾਲ ਦਾਖਲ ਹੁੰਦੇ, ਉਹਦੀ ਅਸਤੀਫਿਆਂ ਦੀਆਂ ਗੱਲਾਂ ਚੱਲ ਜਾਂਦੀਆਂ ਨੇ, ਉਹਦੀ ਮੀਡੀਆ 'ਚ ਮੁੱਖ ਮੰਤਰੀ ਨੂੰ ਬਦਲਣ ਦੀਆਂ ਗੱਲਾਂ ਚੱਲ ਪੈਂਦੀਆਂ ਨੇ। ਇਹ ਕਾਰਨ ਕੀ ਹੈ ਜੀ? ਅੱਜ ਅਖਬਾਰਾਂ ਦੀਆਂ ਸੁਰਖੀਆਂ ਕਹਿ ਰਹੀਆਂ ਨੇ ਕਿ manish sisodia ਜਾਂ arvind kejriwal, ਇਹ ਦੋ ਨਾਮਾਂ ਤੇ ਮੋਹਰ ਲੱਗ ਸਕਦੀ ਹੈ ਰਾਜ ਸਭਾ ਸੀਟ ਨੂੰ ਲੈ ਕੇ।
ਪੰਜਾਬ ਦੀ ਬਦਕਿਸਮਤੀ ਹੋਊਗੀ, ਪੰਜਾਬ ਦੀ ਗੁਲਾਮੀ ਦੇ ਵਿੱਚ ਹੋਰ ਕਿੱਲ ਕੱਢਿਆ ਗੱਡਿਆ ਜਾਊਗਾ ਆਮ ਆਦਮੀ ਪਾਰਟੀ ਵੱਲੋਂ।
ਸੁਖਪਾਲ ਸਿੰਘ ਖਹਿਰਾ ਰੌਲਾ ਪਾਉਂਦੇ ਆ ਤਾਂ ਉਹ ਕਹਿੰਦੇ ਹੁਣ ਮੇਰੇ ਤੇ ਵਿਜੀਲੈਂਸ ਸ਼ਿਕੰਜਾ ਕਸਣ ਲੱਗੀ।
ਜਿਸ ਗੱਲ ਤੇ modi ਦੇ ਖਿਲਾਫ ਰੌਲਾ ਪਾਉਂਦੇ ਆ ਕਿ modi ਨੇ ਸੰਜੇ ਸਿੰਘ ਨੂੰ ਫੜ ਲਿਆ, modi ਨੇ modi ਨੂੰ ਫੜ ਲਿਆ, ਸਤਿੰਦਰ ਜੈਨ ਨੂੰ ਫੜ ਲਿਆ, ਕੇਜਰੀਵਾਲ ਨੂੰ ਫੜ ਲਿਆ, ਉਹੀ ਰਵੱਈਆ ਪੰਜਾਬ 'ਚ ਵਿਜੀਲੈਂਸ ਕੋਲੋਂ ਇਹ ਕਰਵਾਉਂਦੇ ਹੈਗੇ ਆ। ਜ਼ਿੰਦਗੀ ਦਾ ਕੋਈ ਅਜਿਹਾ ਖੇਤਰ ਨਹੀਂ ਜਿੱਥੇ ਪੰਜਾਬ ਬੜੇ ਡੂੰਘੇ ਸੰਕਟ 'ਚ ਨਾ ਫਸਿਆ ਫਸਿਆ ਹੋਵੇ। ਇਹ ਪੰਜਾਬ ਹਿੰਦੁਸਤਾਨ ਦੀ ਕਲਗੀ ਹੋਇਆ ਕਰਦਾ ਸੀਗਾ, ਸਭ ਤੋਂ ਵਿਕਸਿਤ ਸੂਬਾ ਸੀਗਾ। ਅੱਜ ਉਹ ਪੰਜਾਬ ਤਿਲਕ ਕੇ ਤੇਈਵੇਂ ਚੌਵੀਵੇਂ ਨੰਬਰ ਤੇ ਹਿੰਦੁਸਤਾਨ ਦੀ ਆਰਥਿਕਤਾ ਵਿੱਚ ਚਲਾ ਗਿਆ ਹੈਗਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HR Punjab, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪਟਿਆਲਾ ਤੋਂ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਡਾਕਟਰ Dharamvira Gandhi ਮੌਜੂਦ ਰਹਿਣਗੇ। ਅੱਜ ਗੱਲ ਹੋਵੇਗੀ ਪੰਜਾਬ ਨੂੰ ਲੈ ਕੇ। ਉਹ ਪੰਜਾਬ ਜਿਸ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਤਾਂ ਕਈ ਵਾਰ ਦਿਖਾਏ ਜਾ ਚੁੱਕੇ ਨੇ, ਪਰ ਰੰਗਲਾ ਪੰਜਾਬ ਬਣਿਆ ਅੱਜ ਤੱਕ ਵੀ ਨਹੀਂ। ਇੱਕ ਵਾਰ ਫੇਰ ਮੌਜੂਦਾ ਸਰਕਾਰ, ਮਾਨ ਸਰਕਾਰ ਨੇ ਇੱਕ ਪੋਰਟਲ ਬਣਾਇਆ ਜਿਸ ਦੇ ਵਿੱਚ ਮਿਸ਼ਨ ਚੜ੍ਹਦੀ ਕਲਾ ਰੰਗਲਾ ਪੰਜਾਬ ਦਾ ਪੋਰਟਲ। ਉਹਨਾਂ ਨੇ ਕਿਹਾ ਕਿ ਲੋਕ ਸਾਨੂੰ ਫੰਡਿੰਗ ਕਰਨ ਤੇ ਅਸੀਂ ਉਹ ਪੈਸਾ ਪੰਜਾਬ ਤੇ ਲਾਵਾਂਗੇ, ਜਿਸ ਦੇ ਨਾਲ ਪੰਜਾਬ ਰੰਗਲਾ ਪੰਜਾਬ ਬਣੇਗਾ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਅਫਸਰਾਂ ਨੂੰ ਵੀ ਆਦੇਸ਼ ਹੋ ਚੁੱਕੀ ਹੈ ਕਿ ਤੁਸੀਂ ਵੀ ਲੋਕਾਂ ਨੂੰ ਪ੍ਰੇਰਿਤ ਕਰੋ ਤੇ ਉਹਨਾਂ ਤੋਂ ਫੰਡ ਇਸ ਮਿਸ਼ਨ ਦੇ ਵਿੱਚ ਲੈ ਕੇ ਆਓ ਤਾਂ ਜੋ ਅਸੀਂ ਪੰਜਾਬ ਦੇ ਵਿੱਚ ਪੈਸਾ ਲਾ ਸਕੀਏ। ਪਰ ਕੀ ਲੱਗਦਾ ਵਾਕਈ ਪੰਜਾਬ 'ਚ ਪੈਸਾ ਲੱਗੇਗਾ ਜਾਂ ਨਹੀਂ? ਨਹੀਂ, ਇਸ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਵੇਗੀ ਤੇ ਇਸ ਦੇ ਨਾਲ ਅਹਿਮ ਚਰਚਾ ਪੰਜਾਬ ਦੀ ਰਾਜ ਸਭਾ ਸੀਟ ਬਣੀ ਹੋਈ ਆ, ਜਿਸ ਦੀ ਚੋਣ ਦਾ ਐਲਾਨ ਹੋ ਚੁੱਕਿਆ, ਕਿ ਉਸ ਸੀਟ ਦੇ ਉੱਤੇ ਹੁਣ ਪੰਜਾਬੀ ਬੈਠੇਗਾ ਜਾਂ ਫਿਰ ਜਿਵੇਂ ਸ਼ੁਰੂ ਤੋਂ ਚਰਚਾਵਾਂ ਚੱਲ ਰਹੀਆਂ ਨੇ ਕਿ ਦਿੱਲੀ ਤੋਂ ਹੀ ਕੋਈ ਲਿਆ ਕੇ ਬਿਠਾਇਆ ਜਾਵੇਗਾ। ਬਹੁਤਾ ਟਾਈਮ ਨਹੀਂ ਲੈਂਦੇ, ਤੁਹਾਡਾ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਇਸ ਗੱਲ।
ਠੀਕ ਹੋ ਜੀ?
ਹਾਂਜੀ।
ਡਾਕਟਰ ਸਾਹਿਬ, ਪਹਿਲਾਂ ਤਾਂ ਮਿਸ਼ਨ ਰੰਗਲਾ ਪੰਜਾਬ ਜਿਹੜਾ ਮਾਨ ਸਰਕਾਰ ਨੇ ਸ਼ੁਰੂ ਕੀਤਾ, ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਅਸੀਂ ਰੰਗਲਾ ਪੰਜਾਬ ਬਣਾ ਸਕਦੇ ਹਾਂ?
ਨਹੀਂ ਨਹੀਂ, ਇਸ ਤਰ੍ਹਾਂ ਮਿਸ਼ਨ ਦੇ ਨਾਂ ਰੱਖ ਕੇ ਜਾਂ ਮਤਲਬ ਹੋਕਰੇ ਮਾਰ ਕੇ ਰੰਗਲਾ ਪੰਜਾਬ ਨਾ ਤਾਂ ਹੁਣ ਤੱਕ ਬਣਿਆ ਹੈਗਾ ਤੇ ਨਾ ਇਹ ਬਣੂਗਾ। ਜੇ ਪੰਜਾਬ ਰੰਗਲਾ ਬਣੂਗਾ ਤਾਂ ਪੰਜਾਬ ਜਿਨ੍ਹਾਂ ਜਿਸ ਜਿਸ ਘੁੰਮਣ ਘੇਰੀ 'ਚ ਫਸ ਚੁੱਕਿਆ ਹੈਗਾ, ਜੋ ਚਤਰਫੇ ਸੰਕਟ 'ਚ ਫਸਿਆ ਹੋਇਆ, ਕਿਸਾਨੀ ਦਾ ਸੰਕਟ ਹੈ, ਨਸ਼ਿਆਂ ਦਾ ਸੰਕਟ ਹੈ, ਕਰਜ਼ੇ ਦਾ ਸੰਕਟ ਹੈ, ਪ੍ਰਵਾਸ ਦਾ ਸੰਕਟ ਹੈ, ਵਾਤਾਵਰਨ ਦਾ ਸੰਕਟ ਹੈ, ਵਿੱਦਿਆ ਦਾ ਸੰਕਟ ਹੈ, ਸਿਹਤ ਦਾ ਸੰਕਟ ਹੈ, ਜ਼ਿੰਦਗੀ ਦਾ ਕੋਈ ਅਜਿਹਾ ਖੇਤਰ ਨਹੀਂ ਜਿੱਥੇ ਪੰਜਾਬ ਬੜੇ ਡੂੰਘੇ ਸੰਕਟ 'ਚ ਨਾ ਫਸਿਆ ਫਸਿਆ ਹੋਵੇ। ਉੱਨੀ ਸੌ ਨੱਬੇ ਦਾ ਪੰਜਾਬ ਤੇ ਦੋ ਹਜ਼ਾਰ ਪੱਚੀ ਦੇ ਪੰਜਾਬ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਪੰਜਾਬ ਹਿੰਦੁਸਤਾਨ ਦੀ ਕਲਗੀ ਹੋਇਆ ਕਰਦਾ ਸੀਗਾ, ਸਭ ਤੋਂ ਵਿਕਸਿਤ ਸੂਬਾ ਸੀਗਾ, ਪ੍ਰਤੀ ਜੀ ਆਮਦਨ ਸਭ ਤੋਂ ਵੱਧ ਸੀਗੀ, ਦੁਨੀ ਦੇਸ਼ ਭਰ ਦੇ ਮੁਲਾਜ਼ਮ ਪੰਜਾਬ ਪੈਟਰਨ ਪੰਜਾਬ ਪੈਟਰਨ ਦੀ ਮੰਗ ਕਰਦੇ ਸੀ ਆਪਣੀਆਂ ਤਨਖਾਹਾਂ ਵਾਸਤੇ।
ਹੂੰ
ਅੱਜ ਉਹ ਪੰਜਾਬ ਤਿਲਕ ਕੇ ਤੇਈਵੇਂ ਚੌਵੀਵੇਂ ਨੰਬਰ ਤੇ ਹਿੰਦੁਸਤਾਨ ਦੀ ਆਰਥਿਕਤਾ ਵਿੱਚ ਚਲਾ ਗਿਆ ਹੈਗਾ ਹੈ। ਤਾਂ ਇਸ ਦਾ ਕਾਰਨ ਇਹੀ ਹੈ ਕਿ ਜਿਹੜਾ ਪੰਜਾਬ ਦਾ ਪ੍ਰਬੰਧਨ ਹੈਗਾ ਹੈ, ਸਿਆਸੀ ਪ੍ਰਬੰਧਨ ਤੇ ਜਿਹੜਾ ਆਰਥਿਕ ਪ੍ਰਬੰਧਨ ਹੈਗਾ, ਉਹ ਬਹੁਤ ਗਲਤ ਹੱਥਾਂ 'ਚ ਰਿਹਾ ਹੈਗਾ ਹੈ, ਜਿਹਦੇ 'ਚ ਹਰ ਪਾਰਟੀ ਨੇ ਆਪਣਾ ਆਪਣਾ ਯੋਗਦਾਨ ਪਾਇਆ। ਮੈਂ ਕਿਸੇ ਇੱਕ ਪਾਰਟੀ ਵਿਸ਼ੇਸ਼ ਦਾ ਨਾਂ ਨਹੀਂ ਲੈਂਦਾ ਗਾ, ਉਹ ਅਕਾਲੀ ਹੋਣ, ਉਹ ਕਾਂਗਰਸੀ ਹੋਣ, ਉਹ ਆਮ ਆਦਮੀ ਪਾਰਟੀ ਹੋਵੇ, ਕਿਸੇ ਨੇ ਵੱਧ ਕਿਸੇ ਨੇ ਘੱਟ ਇਸ ਪੰਜਾਬ ਦਾ ਸੱਤਿਆਨਾਸ਼ ਕਰਨ 'ਚ, ਇਸ ਨੂੰ ਪੰਜਾਬ ਨੂੰ ਰਸਾਤਲ 'ਚ ਪਹੁੰਚਾਉਣ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ। ਨਹੀਂ ਕੋਈ ਐ ਨਹੀਂ ਕਿ ਪੰਜਾਬੀਆਂ ਨੇ ਮਿਹਨਤ ਘੱਟ ਕੀਤੀ ਹੈ ਜਾਂ ਪੰਜਾਬੀ ਯੋਗ ਨਹੀਂ ਸੀਗੇ, ਪੰਜਾਬੀ ਪੰਜਾਬੀ ਉੱਦਮੀ ਨਹੀਂ ਸੀਗੇ। ਪੰਜਾਬ ਬਹੁਤ ਹੀ ਉੱਦਮੀ ਰਾਜ ਹੈਗਾ, ਬਹੁਤ ਹੀ ਹੌਸਲੇ ਵਾਲਾ ਰਾਜ ਹੈ, ਬਹੁਤ ਹੀ ਇੱਕ ਪ੍ਰਗਤੀਸ਼ੀਲ ਰਾਜ ਹੈਗਾ, ਜਿਸ ਰਾਜ ਦਾ ਇਹ ਹਸ਼ਰ ਹੋਇਆ ਹੈਗਾ ਤਾਂ ਇਹ ਲੋਕਾਂ ਦੀ ਮਿਹਨਤ ਦੀ ਘਾਟ ਕਰਕੇ ਨਹੀਂ, ਲੋਕਾਂ ਦੇ ਉੱਦਮ ਦੀ ਘਾਟ ਕਰਕੇ ਨਹੀਂ, ਤਾਂ ਇੱਥੋਂ ਦੀ ਜਿਹੜੀ ਮਿਸਮੈਨੇਜਮੈਂਟ ਹੈਗੀ ਹੈ ਸਰਕਾਰੀ ਤੌਰ ਤੇ ਤੇ ਆਰਥਿਕ ਤੌਰ ਤੇ, ਉਹਨਾਂ ਦੋਨਾਂ ਨੇ ਪੰਜਾਬ ਨੂੰ ਇਸ ਰਸਾਤਲ ਤੇ ਪਹੁੰਚਾਇਆ ਹੈਗਾ। ਸੋ ਰੰਗਲਾ ਪੰਜਾਬ ਕਹਿ ਲਓ, ਕੈਲੀਫੋਰਨੀਆ ਬਣਾਉਣ ਦੀ ਗੱਲ ਕਰ ਲਓ ਜਾਂ ਕੋਈ ਹੋਰ ਸੋਹਣਾ ਜਿਹਾ ਨਾਂ ਰੱਖ ਲਓ, ਉਹਦੇ ਨਾਲ ਪੰਜਾਬ ਦਾ ਫਰਕ ਨਹੀਂ ਪੈਣਾ ਹੈਗਾ।
ਹੂੰ
ਸਗੋਂ ਜਿਹੜੇ ਫੰਡ ਇਕੱਠੇ ਕੀਤੇ ਜਾ ਰਹੇ ਹੈ, ਇਹ ਜਿਸ ਤਰ੍ਹਾਂ ਪੀਐਮ ਕੇਅਰ ਫੰਡ ਸੀਗਾ ਜਿਹਦੀ ਹਿਸਾਬ ਹੀ ਕੋਈ ਨਹੀਂ ਸੀਗਾ, ਅਕਾਊਂਟੇਬਿਲਟੀ ਕੋਈ ਨਹੀਂ ਸੀਗੀ, ਮੈਨੂੰ ਲੱਗਦਾ ਕਿ ਇਹਨਾਂ ਨੂੰ ਇਸ ਪਾਰਦਰਸ਼ੀ ਤਰੀਕੇ ਨਾਲ ਫੰਡ ਇਕੱਠਾ ਕਰਨਾ ਚਾਹੀਦਾ ਔਰ ਜੋ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਹੈਗਾ ਜਾਂ ਸੀਐਮ ਰਿਲੀਫ ਫੰਡ ਹੈਗਾ, ਉਹਦੇ ਵਿੱਚ ਹੀ ਪੈਸੇ ਲੈਣੇ ਚਾਹੀਦੇ ਹੈਗੇ ਤੇ ਉਹ ਪੂਰਾ ਪਾਰਦਰਸ਼ੀ ਤਰੀਕੇ ਨਾਲ ਉਹ ਫੰਡ ਇਕੱਠਾ ਵੀ ਕਰਨਾ ਚਾਹੀਦਾ ਤੇ ਖਰਚਣਾ ਵੀ ਚਾਹੀਦਾ।
ਹੂੰ
ਵੈਸੇ ਇਹਨਾਂ ਦੇ ਜਦੋਂ ਦੀ ਇਹਨਾਂ ਨੂੰ ਸੋਝੀ ਆਈ ਹੈ, ਇਹਨਾਂ ਨੇ ਕੰਨ ਜੇ ਝਾੜ ਕੇ ਜਦੋਂ ਸੋਚਣਾ ਸ਼ੁਰੂ ਕੀਤਾ ਪੰਜਾਬ ਦੇ ਹੜ੍ਹਾਂ ਬਾਰੇ, ਉਸ ਤੋਂ ਪਹਿਲਾਂ ਪੰਜਾਬ ਸੈਂਕੜੇ ਕਰੋੜ ਰੁਪਏ ਦੀ ਇਮਦਾਦ ਜਾਂ ਮਦਦ, ਐਨ ਫੌਰੀ ਮਦਦ ਗਲ ਗਲ ਪਾਣੀਆਂ ਜਾ ਕੇ ਪੰਜਾਬ 'ਚ ਇੱਕ ਨਹੀਂ, ਦੋ ਨਹੀਂ, ਦਰਜਨਾਂ ਨਹੀਂ, ਸੈਂਕੜੇ ਜਿਹੜੇ ਸਵੈਂ ਸੇਵੀ ਜਥੇਬੰਦੀਆਂ ਹੈਗੀਆਂ ਦੇਸ਼ ਵਿਦੇਸ਼ ਚੋਂ, ਉਹ ਉਹਨਾਂ ਨੇ ਆ ਕੇ ਉਹ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਚੁੱਕੇ ਨੇ, ਉਹਨਾਂ ਨੇ ਫੜੀ ਹੈਗੀ ਹੈ।
ਹੂੰ
ਪਰ ਜਿਹੜੇ ਵੱਡੇ ਖਰਚੇ ਨੇ, ਜਿਵੇਂ ਮੁਆਵਜ਼ੇ ਹੈਗੇ ਫਸਲਾਂ ਦੇ, ਜਿਹੜੀ ਫਸਲਾਂ ਜਿਹੜੀ ਖੇਤਾਂ ਦੀ ਤਬਾਹੀ ਹੋਈ ਹੈ ਉਹਨਾਂ ਨੂੰ ਮੁੜ ਕੇ ਵਾਹੀਯੋਗ ਬਣਾਉਣ ਦੇ ਖਰਚੇ ਹੈਗੇ ਹੈ, ਜਾਂ ਜਿਹੜਾ ਧਨ ਜਿਹੜਾ ਪਸ਼ੂ ਧਨ ਹੈਗਾ ਉਹ ਜੇ ਹੜ੍ਹ ਕੇ ਪਾਕਿਸਤਾਨ ਚਲਾ ਗਿਆ ਜਾਂ ਲੱਖਾਂ ਪਸ਼ੂ ਮਰੇ ਨੇ, ਉਹਦਾ ਜਿਹੜਾ ਨੁਕਸਾਨ ਹੈ ਵੱਡਾ, ਉਹ ਸਰਕਾਰ ਪੂਰੇ ਪਾਰਦਰਸ਼ੀ ਤਰੀਕੇ ਨਾਲ ਬਿਨਾਂ ਕਿਸੇ ਭੇਦਭਾਵ ਤੋਂ, ਇਲਾਕੇ ਦਾ ਭੇਦਭਾਵ, ਕਿਸੇ ਪਾਰਟੀ ਦਾ ਭੇਦਭਾਵ ਜਾਂ ਹੋਰ ਕੋਈ ਖਿੱਤੇ ਦਾ ਭੇਦਭਾਵ, ਉਹਨਾਂ ਨੂੰ ਉਹਨਾਂ ਤੋਂ ਉੱਪਰ ਉੱਠ ਕੇ ਇੱਕ ਜੋ ਰਾਜ ਧਰਮ ਹੈਗਾ ਆਪਣਾ ਉਹ ਨਿਭਾਵੇ ਤੇ ਵੱਡੀ ਰਕਮ ਆਪਣੇ ਖਰਚਿਆਂ ਚੋਂ ਜਾਂ ਆਪਣੇ ਜਿਹੜਾ ਬਜਟ ਹੈ ਉਹ ਚੋਂ ਕੱਢ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੇ।
ਹੂੰ ਪਰ ਤੁਹਾਨੂੰ ਤੁਸੀਂ ਕਿਹਾ ਕਿ ਪੀਐਮ ਰਿਲੀਫ ਫੰਡ ਹੈਗਾ, ਸੀਐਮ ਰਿਲੀਫ ਫੰਡ ਹੈਗਾ, ਫਿਰ ਸਰਕਾਰ ਨੂੰ ਚੜ੍ਹਦੀ ਕਲਾ ਮਿਸ਼ਨ ਦੇ ਨਾਮ ਦੇ ਉੱਤੇ ਇੱਕ ਜਿਹੜਾ ਫੰਡ ਸਾਈਟ ਬਣਾਉਣ ਦੀ ਕੀ ਲੋੜ ਪੈ ਗਈ?
ਹਾਂ, ਇਹ ਡਰਾਮੇਬਾਜ਼ੀ ਹੈਗੀ ਜੀ। ਔਰ ਇਹਦੇ ਜਿਹੜੇ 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 ਹਰਤਾ ਕਰਤਾ ਹੈਗੇ, ਜਿਹੜੇ ਜਿਹੜੇ ਅਨਾਉਂਸ ਕਰ ਰਹੇ ਆ, ਜਿਹੜੇ ਆਹਵਾਨ ਕਰ ਰਹੇ ਹੈਗੇ ਆ, ਉਹ ਮਿਸਟਰ ਕੇਜਰੀਵਾਲ ਤੇ manish sisodia ਹੈਗੇ, ਨਾਲ ਭਗਵੰਤ ਮਾਨ ਨੂੰ ਵੀ ਨਾਲ ਜੋੜ ਲਿਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਹਾਜ਼ਰੀ ਨਹੀਂ ਸੀ ਪੈਂਦੀ ਪੰਜਾਬ ਦੀ।
ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਤਰੀਕਾ ਹੀ ਗਲਤ ਹੈਗਾ ਕਿ ਕਿਸੇ ਪਾਰਟੀ ਦਾ ਚੀਫ ਉਹ ਇਸ ਤਰ੍ਹਾਂ ਦੀ ਆਹਵਾਨ ਕਰੇ ਪੰਜਾਬੀਆਂ ਨੂੰ, ਪੰਜਾਬ ਦਾ ਮੁੱਖ ਮੰਤਰੀ ਕਰੇ, ਪੰਜਾਬ ਦੀ ਸਰਕਾਰ ਕਰੇ, ਤਾਂ ਪੰਜਾਬੀ ਸਮਝਣਗੇ ਕਿ ਇਹ ਸਾਡੇ ਵਾਸਤੇ ਕੀਤਾ ਜਾ ਰਿਹਾ। ਤੋਂ ਜਿਸ ਤਰੀਕੇ ਨਾਲ ਇਹ ਚੜ੍ਹਦੀ ਕਲਾ ਮਿਸ਼ਨ ਜਾਂ ਮਤਲਬ ਰੰਗਲਾ ਪੰਜਾਬ ਜੇ ਜਿਸ ਤਰ੍ਹਾਂ ਦੀ ਲਿਫਾਫੇਬਾਜ਼ੀ ਕੀਤੀ ਜਾ ਰਹੀ ਹੈ, ਮੈਨੂੰ ਉਸ ਤੇ ਸ਼ੰਕੇ ਨੇ, ਮੈਨੂੰ ਉਸ ਤੇ ਬੜੇ ਗੰਭੀਰ ਮੇਰੇ ਸਵਾਲ ਨੇ ਜੀ।
ਹੂੰ ਤੁਹਾਨੂੰ ਸ਼ੰਕੇ ਕਿਸ ਗੱਲ ਦੇ? ਕੀ ਇਹ ਪੈਸਾ ਪੰਜਾਬ ਦਾ ਦਿੱਲੀ ਲਿਜਾਇਆ ਜਾਵੇਗਾ, ਆਪਣੇ ਪਰਸਨਲ ਹਿੱਤਾਂ ਲਈ ਵਰਤਣਗੇ?
ਪਰ ਦੇਖੋ, ਮੈਂ ਮੈਂ ਇਸ ਦਾ ਸਿੱਧਾ ਇਲਜ਼ਾਮ ਨਹੀਂ ਲਾਉਂਦਾ ਹੈਗਾ, ਪਰ ਜੇ ਪਰ ਜਿਸ ਤਰੀਕੇ ਨਾਲ ਇਹ ਪੈਸਾ ਇਕੱਠਾ ਕੀਤਾ ਜਾ ਰਿਹਾ ਹੈਗਾ ਔਰ ਜਿਸ ਤਰ੍ਹਾਂ ਵੱਖ-ਵੱਖ ਵੱਖ-ਵੱਖ ਲੋਕਾਂ ਨੂੰ ਇਨਵੋਲਵ ਕੀਤਾ ਜਾ ਰਿਹਾ ਹੈਗਾ ਔਰ ਜਿਸ ਤਰ੍ਹਾਂ ਇਹਨੂੰ ਇਹ 'ਤੇ ਪਾਰਦਰਸ਼ਤਾ ਦੀ ਘਾਟ ਹੈਗੀ ਹੈ ਔਰ ਇਹਨੂੰ ਸੀਐਮ ਰਿਲੀਫ ਫੰਡ ਦੇ ਨਾਂ ਤੇ ਨਾ ਹੋ ਕੇ ਇੱਕ ਪ੍ਰਾਈਵੇਟ ਫੰਡ ਦੇ ਤੌਰ ਤੇ ਜਿਸ ਤਰ੍ਹਾਂ ਇਹਨੂੰ ਉਗਰਾਹਿਆ ਜਾ ਰਿਹਾ ਹੈਗਾ, ਮੈਨੂੰ ਉਸ ਤੇ ਗੰਭੀਰ ਇਤਰਾਜ਼ ਹੈਗੀ ਜੀ।
ਹੂੰ ਪ੍ਰਾਈਮ ਮਿਨਿਸਟਰ ਨੇ ਵੀ ਕਰੋਨਾ ਦੇ ਵੇਲੇ ਪ੍ਰਾਈਮ ਮਿਨਿਸਟਰ ਫੰਡ ਤੋਂ ਹਟ ਕੇ ਇੱਕ ਆਰਗੇਨਾਈਜੇਸ਼ਨ ਸਾਈਟ ਬਣਾਤੀ ਸੀ ਵੀ ਉਹਦੇ 'ਚ ਮੈਨੂੰ ਪ੍ਰਾਈਮ ਮਿਨਿਸਟਰ ਕੇਅਰ ਫੰਡ ਦਿਓ, ਉਹ ਫੰਡ ਉਹਨਾਂ ਨੇ ਕਿਹਾ ਸੀ ਕਿ ਮੈਂ ਮਰਜ਼ੀ ਨਾਲ ਵਰਤਾਂਗਾ, ਤੇ ਉਹੀ ਕੰਮ ਅੱਜ ਸੀਐਮ ਕਰ ਰਹੇ ਆ।
ਯੈਸ। ਔਰ ਉਹੀ ਕੰਮ ਪੰਜਾਬ ਦੇ ਸੀਐਮ ਕਰ ਰਹੇ ਹੈਗੇ। ਉਹ ਵੀ ਫੰਡ ਦੀ ਪੂਰੀ ਪੂਰੀ ਮਤਲਬ ਉੱਤੇ ਸ਼ੱਕ ਦੀ ਨਿਗਾਹ ਲੋਕਾਂ ਦੀ ਹੈਗੀ ਹੈ ਤੇ ਇਸ ਫੰਡ ਤੇ ਹੁਣ ਤੋਂ ਹੀ ਸ਼ੱਕ ਦੀ ਨਿਗਾਹ ਮੇਰੀ ਹੈਗੀ ਹੈ।
ਹੂੰ ਮਤਲਬ ਇਹ ਬੀਜੇਪੀ ਦੀਆਂ ਨੀਤੀਆਂ ਦੇ ਉੱਤੇ ਚੱਲ ਰਹੇ ਆ ਜੀ।
ਐਗਜ਼ੈਕਟਲੀ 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 ਕਿਉਂਕਿ ਜਿਹੜਾ ਸੀਐਮ ਰਿਲੀਫ ਫੰਡ ਹੈਗਾ ਜਾਂ ਪੀਐਮ ਰਿਲੀਫ ਫੰਡ ਹੈ, ਉਹ ਪਾਰਦਰਸ਼ੀ ਫੰਡ ਹੈ। ਕੋਈ ਵੀ ਜਿਹੜੀ IT ਜਿਹੜੀ ਮਤਲਬ ਜਿਹਨੂੰ ਕਹਿੰਦੇ ਹੈਗੇ ਆ ਕਿ ਤੁਸੀਂ ਆਪਣਾ ਸਵਾਲ ਪਾ ਕੇ
ਹੂੰ ਆਈ ਆਰਟੀਆਈ ਪਾ ਕੇ, ਹੂੰ ਹੂੰ
ਆਰਟੀਆਈ ਪਾ ਕੇ ਉਹਦਾ ਵੇਰਵੇ ਲੈ ਸਕਦੇ ਹੈਗੇ। ਜਿਹੜੇ ਪੀਐਮ ਕੇਅਰ ਫੰਡ ਹੈ, ਉਹਦਾ ਤੁਸੀਂ ਵੇਰਵਾ ਲੈ ਹੀ ਨਹੀਂ ਸਕਦੇ, ਉਹ ਤਾਂ ਆਰਟੀਆਈ ਤੋਂ ਪਾਸੇ ਰੱਖਦੇ ਆ।
ਹੂੰ
ਇਸ ਤਰ੍ਹਾਂ ਇਸ ਫੰਡ ਬਾਰੇ ਵੀ ਹੈਗਾ ਹੈ, ਬੜੇ ਸਵਾਲੀਆ ਚਿੰਨ੍ਹ ਨੇ ਅਜੇ, ਜਿਹਨਾਂ ਨੂੰ ਸਪਸ਼ਟ ਹੋ ਲੈਣ ਦੇ ਥੋੜਾ ਚਿਰ, ਇਹ ਬਣਾ ਕੇ ਪਰਫਾਰਮਾ ਲੈ ਕੇ ਤਾਂ ਉਹਦਾ ਸਾਰਾ ਜਿਹੜਾ ਇੱਕ ਜਿਹੜਾ ਨਕਸ਼ਾ ਹੈਗਾ ਕਿ ਉਹ ਕਿਵੇਂ ਇਹ ਫੰਡ ਇਕੱਠਾ ਕਰਨਗੇ, ਕਿੱਥੇ ਰੱਖਣਗੇ, ਕਿਹੜੇ ਹੈੱਡ ਥੱਲੇ ਹੋਊਗਾ ਔਰ ਕਿਵੇਂ ਜਾਰੀ ਕਰਨਗੇ, ਉਹਦਾ ਇੱਕ ਚੌਕਟਾ ਸਾਨੂੰ ਸਾਡੇ ਸਾਹਮਣੇ ਸਰਕਾਰ ਸਾਹਮਣੇ, ਲੋਕਾਂ ਸਾਹਮਣੇ ਸਰਕਾਰ ਨੂੰ ਪੇਸ਼ ਪੇਸ਼ ਕਰਨਾ ਚਾਹੀਦਾ ਜੀ।
ਹੂੰ ਲੋਕ ਇਹ ਵੀ ਕਹਿ ਰਹੇ, ਕਹਿੰਦੇ ਚੜ੍ਹਦੀ ਕਲਾ ਪੰਜਾਬ ਨਹੀਂ, ਇਹ ਚੜ੍ਹਦੀ ਕਲਾ ਆਪ ਆ।
ਬਿਲਕੁਲ, ਲੋਕਾਂ ਨੂੰ ਬਹੁਤ ਸ਼ੰਕੇ ਨੇ, ਮੈਨੂੰ ਵੀ ਸ਼ੰਕੇ ਨੇ ਕਿ ਇਹ ਆਉਣ ਵਾਲੀਆਂ ਸਮਿਆਂ 'ਚ ਜੋ ਚੋਣਾਂ ਹੋਣੀਆਂ ਨੇ ਬਾਹਰਲਿਆਂ ਸੂਬਿਆਂ 'ਚ, ਉਹਨਾਂ ਵਾਸਤੇ ਪੰਜਾਬ ਬੜੀ ਜਰਖੇਜ ਭੋਏ ਹੈਗੀ ਹੈ ਆਮ ਆਦਮੀ ਪਾਰਟੀ ਵਾਸਤੇ। ਪਹਿਲਾਂ ਵੀ ਇੱਥੋਂ ਪੈਸੇ ਦੀ ਮਤਲਬ ਬਹੁਤ ਸਾਰਾ ਪੈਸਾ ਇਕੱਠਾ ਕਰਕੇ ਦੂਜੇ ਸੂਬਿਆਂ ਲਿਜਾਇਆ ਗਿਆ। ਸਾਡੇ ਜਿਹੜੇ ਕੁਦਰਤੀ ਸਾਧਨ ਹੈਗੇ ਆ ਉਹ ਵਰਤੇ ਗਏ, ਸਾਡੇ ਜਿਹੜੇ ਜਿਹੜੇ ਆਰਥਿਕ ਸਾਧਨ ਹੈ, ਸਾਡੇ ਹੈਲੀਕਾਪਟਰ, ਸਾਡੇ ਚਾਰਟਰਡ ਪਲੇਨ ਉਹ ਵਰਤੇ ਗਏ, ਸਾਡਾ ਮਤਲਬ ਜਿਹੜੀ ਪੰਜਾਬ ਦੇ ਸਰੋਤ ਵਰਤੇ ਗਏ ਬਾਹਰਲੇ ਸੂਬਿਆਂ 'ਚ ਆਪਣੀ ਪਾਰਟੀ ਦੀ ਚੜ੍ਹਤ ਕਰਾਉਣ ਵਾਸਤੇ, ਕੇਜਰੀਵਾਲ ਦੀਆਂ ਜੋ ਸਿਆਸੀ ਆਕਾਂਖਿਆਵਾਂ ਹੈਗੀਆਂ ਉਹਨੂੰ ਪੂਰਾ ਕਰਨ ਵਾਸਤੇ ਸਾਰੇ ਪੰਜਾਬ ਨੂੰ ਝੋਕਿਆ ਗਿਆ, ਸਾਡੇ ਸਾਧਨਾਂ ਨੂੰ ਝੋਕਿਆ ਗਿਆ।
ਹੂੰ
ਤੇ ਇਕੱਲੇ ਸਾਧਨ ਨਹੀਂ ਝੋਕੇ, ਬਲਕਿ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਜਿਨ੍ਹਾਂ ਨੇ ਪੰਜਾਬ ਦੀ ਨੁਮਾਇੰਦਗੀ ਕਰਨੀ ਸੀ, ਜਿਨ੍ਹਾਂ ਦੀ ਪੰਜਾਬ ਦੇ ਪੰਜਾਬ ਦੇ ਮੁੱਦਿਆਂ ਤੇ ਮਾਹਰੀਅਤ ਸੀਗੀ, ਲਿਆਕਤ ਸੀਗੀ ਗੱਲ ਕਰਨ ਦੀ, ਉਹਨਾਂ ਨੂੰ ਛੱਡ ਕੇ ਦਿੱਲੀ ਤੋਂ ਬਾਹਰ ਤੋਂ ਬਾਹਰਲੇ ਸੂਬਿਆਂ ਦੇ ਬੰਦੇ ਦਿੱਲੀ ਭੇਜਤੇ ਪੰਜਾਬ ਦੇ ਖਾਤੇ ਵਿੱਚੋਂ, ਜਿਹੜੇ ਕਿ ਉੱਥੇ ਗੁੰਗੇ ਬੋਲੇ ਬਣ ਕੇ ਬੈਠੇ ਹੋਏ ਆ, ਇੱਕ ਵੀ ਗੱਲ ਪੰਜਾਬ ਦੀ ਢੰਗ ਨਾਲ ਨਹੀਂ ਰੱਖ ਸਕੇ।
ਹੂੰ ਹੁਣ ਵੀ ਤੁਹਾਨੂੰ ਲੱਗਦਾ ਕਿ ਜਿਹੜੀ ਆਹ ਸੀਟ ਦੇ ਉੱਤੇ ਵੀ ਕੋਈ ਪੰਜਾਬੀ ਜਾਊਗਾ ਜਾਂ ਬਾਹਰਲਾ ਹੀ ਬੈਠੂਗਾ?
ਦੇਖੋ, ਡਿਪੈਂਡ ਕਰਦਾ ਕਿ ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ 'ਚ ਕਿੰਨਾ ਕੁ ਦਮ ਹੈਗਾ, ਕਿੰਨੀ ਕੁ ਖੜੀ ਹੈਗੀ ਹੈ, ਜਾਂ ਪੰਜਾਬ ਦੇ ਜਿਹੜੇ ਚੁਰਾਨਵੇਂ ਗੁੰਗੇ ਬੋਲੇ ਐਮ ਐਲ ਏ ਹੈਗੇ ਆ, ਇਹਨਾਂ ਦੇ ਇਹਨਾਂ ਦੀ ਮੂੰਹ 'ਚ ਜ਼ਬਾਨ ਹੈ ਕਿ ਨਹੀਂ, ਇਹਨਾਂ ਨੇ ਪੰਜਾਬ ਦਾ ਲੂਣ ਖਾਧਾ ਹੋਇਆ ਕਿ ਨਹੀਂ ਖਾਧਾ ਹੋਇਆ, ਇਹ ਪੰਜਾਬ ਨੂੰ ਪੰਜਾਬ ਦੇ ਹੱਕ 'ਚ ਹੈ ਕਿ ਨਹੀਂ ਹੈਗੇ, ਜਾਂ ਦਿੱਲੀ ਵਾਲੇ ਦੇ ਗੋਲੇ ਨੇ, ਗੁਲਾਮ ਨੇ। ਤਾਂ ਇਹ ਡਿਪੈਂਡ ਕਰਦਾ ਕਿ ਜਿਹੜੇ ਜਿਹੜੇ ਚੁਰਾਨਵੇਂ ਗੋਲੇ ਨੇ ਦਿੱਲੀ ਦੇ, ਕੌਲੀ ਚੱਟ ਨੇ ਦਿੱਲੀ ਦੇ, ਇਹਨਾਂ ਦੇ ਇਹਨਾਂ ਇਹਨਾਂ 'ਚ ਅਣਖ ਜਾਗਦੀ ਕਿ ਨਹੀਂ ਜਾਗਦੀ ਕਿ ਪੰਜਾਬ ਦੀ ਸੀਟ ਹੈ, ਇਹ ਪੰਜਾਬ ਦੇ ਪੰਜਾਬ ਪੰਜਾਬੀ ਜਾਣਾ ਚਾਹੀਦਾ।
ਹੂੰ
ਪੰਜਾਬ 'ਚ ਵਿਦਵਤਾ ਦੀ ਘਾਟ ਨਹੀਂ ਹੈਗੀ, ਪੰਜਾਬ ਦੇ ਮੁੱਦਿਆਂ ਨੂੰ ਸਮਝਣ ਵਾਲੇ ਲੋਕਾਂ ਦੀ ਘਾਟ ਨਹੀਂ ਹੈਗੀ ਹੈ, ਬੁੱਧੀਜੀਵੀਆਂ ਦੀ ਘਾਟ ਨਹੀਂ ਹੈਗੀ, ਯੂਨੀਵਰਸਿਟੀਆਂ ਭਰੀਆਂ ਪਈਆਂ, ਕਾਲਜ ਭਰੇ ਪਏ, ਪਿੰਡ ਭਰੇ ਪਏ ਨੇ ਸਿਆਣੇ ਬੰਦਿਆਂ ਨਾਲ, ਜੇ ਉਹਨਾਂ ਨੂੰ ਉੱਥੋਂ ਬੰਦਾ ਨਹੀਂ ਦਿਖਦਾ। ਔਰ ਦਿੱਲੀ ਦੇ ਜਿਹੜੇ ਸ਼ੇਰ ਇਹਨਾਂ ਦੇ ਹੈਗੇ ਆ, ਜਿਹੜੇ ਅਸਲ ਗਿੱਦੜ ਨੇ, ਗਿੱਦੜ ਜਿਹੜੇ ਪੰਜਾਬ ਦਾ ਮਾਸ ਖਾਣ ਲੱਗੇ ਹੋਏ ਨੇ, ਮਰੇ ਹੋਏ ਪੰਜਾਬ ਦੇ ਮਾਸ ਖਾਣ ਲੱਗੇ ਨੇ, ਜਿਹਨਾਂ ਨੂੰ ਉਹੀ ਦਿਖਦੇ ਨੇ, ਤਾਂ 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 ਐਦਾਂ ਦੀ ਪਾਰਟੀ ਨੂੰ ਪੰਜਾਬੀ ਸਬਕ ਸਿਖਾਣਗੇ ਚੰਗੀ ਤਰ੍ਹਾਂ।
ਮੁੱਖ ਮੰਤਰੀ ਜਦੋਂ ਹਸਪਤਾਲ 'ਚ ਛੁੱਟੀ ਲੈ ਕੇ ਆਉਂਦੇ ਆ, ਮੀਡੀਆ ਬਰੀਫ ਕਰਦੇ ਆ, ਉਹ ਕਹਿੰਦੇ ਕੁਝ ਚਾਰ ਕੁ ਫੇਸਬੁੱਕੀ ਵਿਦਵਾਨ ਆ ਤੇ ਚਾਰ ਕੁ ਸੋਸ਼ਲ ਮੀਡੀਆ ਵਾਲੇ ਵਿਰੋਧੀ ਧਿਰ ਵਾਲੇ ਲੀਡਰ ਆ ਜਿਹੜੇ ਆਪਣੀ ਆਸ ਗਰਾਈਆਂ ਲਾਈ ਜਾਂਦੇ ਆ। ਕਹਿੰਦੇ ਮੈਂ ਮੁੱਖ ਮੰਤਰੀ ਹਾਂ, ਮੈਂ ਹੀ ਸੀ ਤੇ ਮੈਂ ਹੀ ਰਹੂੰਗਾ, ਮੇਰੇ 'ਚ ਦਮ ਆ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਦਾ।
ਉਹ ਨਹੀਂ, ਉਹ ਤਾਂ ਉਹ ਤਾਂ ਦਿਖਦਾ ਹੀ ਹੈ ਕਿੰਨਾ ਕੁ ਦਮ ਹੈ ਕਿੰਨਾ ਕੁ ਨਹੀਂ। ਜਦੋਂ ਬਿਮਾਰ ਪਏ ਸੀਗੇ ਪਿਛਲੀ ਵਾਰ ਤਾਂ ਇੱਕ ਐਮ ਐਲ ਏ ਤੱਕ ਖਬਰ ਲੈਣ ਨਹੀਂ ਸੀਗੀ। ਕਿੰਨੀ ਕੁ ਔਕਾਤ ਹੈ ਮੁੱਖ ਮੰਤਰੀ ਦੀ, ਕਿੰਨੀ ਕੁ ਬੁੱਕਤ ਹੈ, ਕਿੰਨੀ ਕੁ ਲੋਕਾਂ ਦੀ ਰਿਸਪੈਕਟ ਹੈਗੀ ਹੈ, ਜਾਂ ਆਪਣੀ ਐਮ ਐਲ ਏ 'ਚ ਕਿੰਨੀ ਕੁ ਮਾਨਤਾ ਹੈਗੀ ਹੈ। ਦਿੱਲੀ ਵਾਲਿਆਂ ਦੀ ਘੁਰਕੀ ਤੋਂ ਡਰ ਕੇ ਜਦੋਂ ਪਿਛਲੀ ਵਾਰ ਫੋਰਟਸ ਦਾਖਲ ਹੋਏ ਹੈ, ਇੱਕ ਵੀ ਪੰਜਾਬ ਦਾ ਐਮ ਐਲ ਏ ਜਦ ਤੱਕ ਜਿਹੜਾ ਸੰਦੀਪ ਪਾਠਕ ਹੈਗਾ ਉਹ ਫੋਰਟਸ ਜਾ ਕੇ, ਜਿਹੜਾ ਕਹਿੰਦੇ ਆ ਉਹ ਵੀ ਅਸਤੀਫਾ ਲੈਣ ਗਿਆ ਸੀ ਵੀ ਹੁਣ ਤੂੰ ਅਸਤੀਫਾ ਦੇ ਦੇ, ਜਦ ਤੱਕ ਉਹ ਨਹੀਂ ਗਿਆ ਉਦ ਤੱਕ ਪੰਜਾਬ ਦੇ ਇੱਕ ਵੀ ਐਮ ਐਲ ਏ ਭਗਵੰਤ ਮਾਨ ਹੋਰਾਂ ਦਾ ਹਾਲ ਪੁੱਛਣ ਤੱਕ ਨਹੀਂ ਗਏ।
ਹੂੰ
ਐਨੀ ਕੁ ਔਕਾਤ ਰੱਖੀ ਹੋਈ ਹੈ ਭਗਵੰਤ ਮਾਨ ਦੀ, ਦਿੱਲੀ ਵਾਲਿਆਂ ਨੇ ਡਰਾ ਕੇ ਇੰਨੇ ਰੱਖੇ ਹੋਏ ਆ ਪੰਜਾਬ ਦੇ ਐਮ ਐਲ ਏ।
ਪਰ ਤੁਹਾਨੂੰ ਕਿਉਂ ਐਂ ਕਿਉਂ ਹੁੰਦਾ, ਜਦੋਂ ਵੀ ਉਹ ਹਸਪਤਾਲ ਦਾਖਲ ਹੁੰਦੇ ਉਹਦੀ ਅਸਤੀਫਿਆਂ ਦੀਆਂ ਗੱਲਾਂ ਚੱਲ ਜਾਂਦੀਆਂ ਨੇ, ਉਹਦੀ ਮੀਡੀਆ 'ਚ ਮੁੱਖ ਮੰਤਰੀ ਨੂੰ ਬਦਲਣ ਦੀਆਂ ਗੱਲਾਂ ਚੱਲ ਪੈਂਦੀਆਂ ਨੇ, ਇਹ ਕਾਰਨ ਕੀ ਹੈ ਜੀ?
ਨਹੀਂ, ਉਹ ਦੇਖੋ ਇਹ ਕੁਦਰਤੀ ਗੱਲ ਹੈ, ਕਿਸੇ ਮੁਲਕ ਦਾ, ਦੇਸ਼ ਦਾ ਮੁੱਖ ਮੰਤਰੀ ਬਿਮਾਰ ਹੋਵੇ ਤੇ ਉਹਦੇ ਪਿੱਛੇ ਇੱਕ ਵੀ ਐਮ ਐਲ ਏ ਖਬਰ ਲੈਣ ਨਾ ਜਾਵੇ, ਉਹ ਵੀ ਗੰਭੀਰ ਰੂਪ ਵਿੱਚ ਹਸਪਤਾਲ ਦਾਖਲ ਹੋਵੇ, ਤੇ ਫਿਰ ਸਵਾਲ ਤਾਂ ਖੜੇ ਹੁੰਦੇ ਹੈਗੇ ਆ ਕਿ ਵੀ ਇਹੋ ਜਿਹੀ ਕਿਹੜੀ ਗੱਲ ਹੈ ਕਿ ਇੱਕ ਵੀ ਬੰਦਾ ਹੱਕ 'ਚ ਨਹੀਂ ਉੱਥੇ ਖਬਰ ਲੈਣ ਨਹੀਂ ਗਿਆ। ਹੱਕ ਤਾਂ ਗੱਲ ਛੱਡੋ, ਮਨੁੱਖੀ ਆਧਾਰ ਦੇ ਆਧਾਰ ਦੇ ਮਨੁੱਖੀ ਆਧਾਰ ਤੇ ਵੀ ਕੋਈ ਬੰਦਾ ਖਬਰ ਲੈਣ ਨਹੀਂ ਜਾਂਦਾ ਹੈਗਾ।
ਹੂੰ
ਉਦੋਂ ਹੀ ਮਤਲਬ ਕੋਈ ਦਿੱਲੀ ਵਾਲੇ ਆਉਂਦੇ ਨੇ, ਦਿੱਲੀ ਉੱਥੇ ਜਾ ਕੇ ਜੋ ਜੋ ਮੀਡੀਆ ਜੋ ਲੀਕ ਹੋ ਕੇ ਆਉਂਦਾ ਹੈਗਾ ਉਹ ਲੋਕ ਸਾਨੂੰ ਯਕੀਨ ਕਰਨਾ ਪੈਂਦਾ ਹੈਗਾ, ਉਹ 'ਤੇ ਆਪਾਂ ਨੂੰ ਵਿਸ਼ਵਾਸ ਕਰਨਾ ਪੈਂਦਾ।
ਅੱਜ ਅਖਬਾਰਾਂ ਦੀਆਂ ਸੁਰਖੀਆਂ ਕਹਿ ਰਹੀਆਂ ਨੇ ਕਿ manish sisodia ਜਾਂ arvind kejriwal, ਇਹ ਦੋ ਨਾਮਾਂ ਤੇ ਮੋਹਰ ਲੱਗ ਸਕਦੀ ਹੈ ਰਾਜ ਸਭਾ ਸੀਟ ਨੂੰ ਲੈ ਕੇ।
ਪੰਜਾਬ ਦੀ ਬਦਕਿਸਮਤੀ ਹੋਊਗੀ, ਪੰਜਾਬ ਦੀ ਗੁਲਾਮੀ ਦੇ ਵਿੱਚ ਹੋਰ ਕਿੱਲ ਕੱਢਿਆ ਗੱਡਿਆ ਜਾਊਗਾ ਆਮ ਆਦਮੀ ਪਾਰਟੀ ਵੱਲੋਂ।
ਹੂੰ ਪਰ ਫਿਰ ਜੇ ਇਹ ਇਹਨੂੰ ਰੋਕਣਾ ਚਾਹੀਏ ਤਾਂ ਪੰਜਾਬ 'ਚ ਹੀ ਕੋਈ ਹੱਲ ਹੈ ਇਹਦਾ?
ਦੇਖੋ, ਆਪਾਂ ਨੂੰ ਇੱਕ ਵਿਰੋਧੀ ਧਿਰ ਨੂੰ ਬੰਦਾ ਖੜਾ ਕਰ ਦੇਣਾ ਚਾਹੀਦਾ, ਚਾਹੇ ਜਿੱਤੀਏ ਚਾਹੇ ਹਾਰੀਏ, ਘੱਟੋ ਘੱਟ ਅਨਪੋਜ਼ ਨਾ ਜਾਵੇ, ਇਹ ਬੰਦਾ ਖੜਾ ਕਰਨਾ ਚਾਹੀਦਾ ਆਪਾਂ।
ਹੂੰ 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 ਪਰ ਤੁਹਾਨੂੰ ਤੁਹਾਨੂੰ ਲੱਗਦਾ ਪੰਜਾਬ 'ਚ ਵਿਰੋਧੀ ਧਿਰ ਕਿਤੇ ਮੌਜੂਦ ਹੈਗੀ ਆ? ਲੋਕ ਤਾਂ ਕਹਿੰਦੇ ਸਾਨੂੰ ਦੇਖਦੇ ਨਹੀਂ ਵਿਰੋਧੀ ਧਿਰ।
ਨਹੀਂ, ਵਿਰੋਧੀ ਧਿਰ ਹੈਗੀ ਹੈ, ਜਿੰਨੇ ਕੁ ਕਾਂਗਰਸੀ ਹੈਗੇ ਆ, ਇੱਕ ਅੱਧੇ ਹੋਰ ਹੈਗੇ ਆ, ਉਨੀ ਕੀ ਵਿਰੋਧੀ ਧਿਰ ਹੈਗੀ ਹੈ।
ਹੂੰ ਸੁਖਪਾਲ ਸਿੰਘ ਖਹਿਰਾ ਰੌਲਾ ਪਾਉਂਦੇ ਆ ਤਾਂ ਉਹ ਕਹਿੰਦੇ ਹੁਣ ਮੇਰੇ ਤੇ ਵਿਜੀਲੈਂਸ ਸ਼ਿਕੰਜਾ ਕਸਣ ਲੱਗੀ ਆ।
ਨੈਚੁਰਲੀ ਇਹ ਤਾਂ ਇਹ ਤਾਂ ਆਪਣੇ ਹਰ ਸਿਆਸੀ ਵਿਰੋਧੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੈਗੇ, ਹਰ ਹਰ ਸਿਆਸੀ ਵਿਰੋਧ ਨੂੰ, ਜੋ ਜਿਸ ਗੱਲ ਤੇ modi ਦੇ ਖਿਲਾਫ ਰੌਲਾ ਪਾਉਂਦੇ ਆ ਕਿ modi ਨੇ ਸੰਜੇ ਸਿੰਘ ਨੂੰ ਫੜ ਲਿਆ, modi ਨੇ ਸਿਸੋਦੀਆ ਨੂੰ ਫੜ ਲਿਆ, ਸਤਿੰਦਰ ਜੈਨ ਨੂੰ ਫੜ ਲਿਆ, ਕੇਜਰੀਵਾਲ ਨੂੰ ਫੜ ਲਿਆ, ਉਹੀ ਰਵੱਈਆ ਪੰਜਾਬ 'ਚ ਵਿਜੀਲੈਂਸ ਕੋਲੋਂ ਇਹ ਕਰਵਾਉਂਦੇ ਹੈਗੇ ਆ।
ਹੂੰ ਹੂੰ
ਖਹਿਰੇ ਨੂੰ ਫੜ ਲਿਆ ਹੈਗਾ ਹੈ, ਹੋਰ ਬਹੁਤ ਸਾਰੇ ਮਜੀਠੀਏ ਨੂੰ ਫੜ ਲਿਆ। ਮੈਂ ਨਹੀਂ ਕਹਿੰਦਾ ਕੋਈ ਮਤਲਬ ਮੈਂ ਕਿਸੇ ਦਾ ਪੱਖ ਨਹੀਂ ਪੂਰਦਾ, ਜੇ ਕਿਸੇ ਨੇ ਗਲਤ ਕੰਮ ਕੀਤਾ ਉਹ ਫੜਨਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਿਸ ਤਰ੍ਹਾਂ ਖਹਿਰੇ ਹੋਰਾਂ ਦੇ ਖਿਲਾਫ ਇੱਕ ਸਿਆਸੀ ਵੈਂਡੇਟਾ ਦੇ ਤਹਿਤ ਸਿਆਸੀ ਇੱਕ ਖਹਿਬਾਜ਼ੀ ਦੇ ਤਹਿਤ ਜੋ ਕੇਸ ਬਾਰ-ਬਾਰ ਰਜਿਸਟਰ ਕੀਤਾ ਜਾ ਰਿਹਾ ਜੀ, ਸੁਪਰੀਮ ਕੋਰਟ ਤੱਕ ਨਿਪਟਾਰਾ ਇੱਕ ਹੱਦ ਤੱਕ ਹੋ ਚੁੱਕਿਆ ਹੈਗਾ, ਤਾਂ ਇਹ ਬਿਲਕੁਲ ਹੀ ਇਹ ਸਿਆਸੀ ਜਿਹੜੀ ਦੁਸ਼ਮਣੀ ਹੈਗੀ ਉਹ ਨਿਭਾਉਣ ਵਾਲੀ ਗੱਲ ਜ਼ਿਆਦਾ ਹੈਗੀ ਹੈ, ਲੋਕਾਂ ਨੂੰ ਸਹੀ ਇਨਸਾਫ ਜਾਂ ਸਹੀ ਗੱਲ ਉਹ ਅੱਗੇ ਲਿਜਾਣ ਦੀ ਗੱਲ ਘੱਟ ਹੈਗੀ ਹੈ।
ਅੱਜ ਹੜ੍ਹਾਂ ਦੇ ਮੈਟਰ ਦੇ ਉੱਤੇ ਸਰਕਾਰ ਨੇ ਸੈਸ਼ਨ ਬੁਲਾਇਆ ਹੈਗਾ, ਤੁਹਾਨੂੰ ਲੱਗਦਾ ਇਸ ਸੈਸ਼ਨ ਦੀ ਲੋੜ ਸੀ?
ਹਾਂਜੀ,
ਕੋਈ ਸੈਸ਼ਨ ਦੇ ਵਿੱਚ ਹੱਲ ਨਿਕਲ ਸਕਦਾ?
ਨਹੀਂ, ਕੋਈ ਹੱਲ ਨਹੀਂ ਨਿਕਲਣਾ ਸੈਸ਼ਨ। ਇਹ ਤਾਂ ਐਕਸਪਰਟ ਦੀ ਟੀਮ ਹੁੰਦੀ, ਐਕਸਪਰਟ ਦੀ ਟੀਮ ਬੈਠੇ ਮਹੀਨਿਆਂ ਬੱਧੀ ਬੈਠੇ ਇਹਨਾਂ ਹੜ੍ਹਾਂ ਦਾ ਪੱਕਾ ਇੰਤਜ਼ਾਮ ਕਰਨ ਦੀ ਸੋਚੇ ਤੇ ਉਹਦੇ ਚੋਂ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਹੈਗਾ ਹੈ ਉਹ ਪੰਜਾਬ ਪੰਜਾਬ ਅਧੀਨ ਆਵੇ, ਉਹਦੀ ਹਰ ਤਰ੍ਹਾਂ ਦੀ ਜਿਹੜੀ ਪੰਜਾਬ ਦੀ ਵਾਟਰ ਮੈਨੇਜਮੈਂਟ ਹੈਗੀ ਹੈ ਉਹ ਸਾਡੇ ਹੱਥਾਂ 'ਚ ਹੋਵੇ ਤੇ ਉਹਦੇ 'ਚ ਇਹਨਾਂ ਨੂੰ ਧਿਰ ਬਣਾਇਆ ਜਾਵੇ, ਪਰ ਕੰਟਰੋਲ ਪੰਜਾਬ ਕੋਲ ਹੋਵੇ, ਤਾਂ ਕਿ ਅਸੀਂ ਉਹਦਾ ਸਮੇਂ ਸਿਰ ਪਾਣੀ ਦਾ ਜਿਹੜਾ ਇੰਤਜ਼ਾਮ ਹੈ ਸੋ ਵਿਗਿਆਨਕ ਢੰਗ ਨਾਲ, ਸਹੀ ਢੰਗ ਨਾਲ, ਜਿਹਨਾਂ ਪੰਜਾਬ ਨੂੰ ਨੁਕਸਾਨ ਵੀ ਨਾ ਹੋਵੇ ਤੇ ਦੂਜੇ ਪਾਸੇ ਵੀ ਹੜ੍ਹਾਂ ਨੂੰ ਜੇ ਡੈਮਾਂ ਨੂੰ ਨੁਕਸਾਨ ਨਾ ਹੋਵੇ, ਅਸੀਂ ਵਧੀਆ ਢੰਗ ਨਾਲ ਕਰ ਸਕੀਏ।
ਹੂੰ
ਕਿਉਂਕਿ ਇਕੱਲੇ ਸਿਆਸੀ ਵਿਅਕਤੀਆਂ ਨੇ ਨਹੀਂ, ਬਹੁਤ ਸਾਰੇ ਜਲ ਮਾਹਰਾਂ ਨੇ, ਡੈਮ ਮਾਹਰਾਂ ਨੇ ਇਹ ਖਦਸ਼ੇ ਪ੍ਰਗਟ ਕੀਤੇ ਹੈ ਕਿ ਪੰਜਾਬ ਹੜ੍ਹਾਂ ਤੋਂ ਬਚ ਸਕਦਾ ਸੀਗਾ ਜੇ ਪਾਣੀ ਦੀ ਮੈਨੇਜਮੈਂਟ ਜਾਂ ਮੌਕੇ ਸਿਰ ਪਾਣੀ ਛੱਡੇ ਜਾਂਦੇ ਤੇ ਪਾਣੀ ਦੀ ਸਟੋਰੇਜ ਹੈਗੀ ਤੇ ਛੱਡਣ ਦਾ ਜਿਹੜਾ ਤਰੀਕਾ ਹੈਗਾ ਉਹ ਵਿਗਿਆਨਕ ਅਪਣਾਇਆ ਜਾਂਦਾ ਜੀ।
ਇਹ ਮੌਜੂਦਾ ਸਰਕਾਰ ਨੂੰ ਸਮਝ ਨਹੀਂ ਆ ਰਿਹਾ ਜਾਂ ਨੀਤੀਆਂ ਨਹੀਂ ਹੈਗੀਆਂ ਜੀ ਕੰਮ ਕਰਨ ਦੀਆਂ?
ਇਹਨਾਂ ਨੂੰ ਸਮਝ ਵੀ ਘੱਟ ਹੈ ਤੇ ਨੀਤੀਆਂ ਵੀ ਨਹੀਂ ਹੈਗੀਆਂ, ਇੰਟਰਸਟ ਵੀ ਘੱਟ ਹੈਗਾ ਹੈ। ਇਹ ਪਹਿਲੀ ਪਹਿਲੀ ਵਾਰ ਬਣੇ ਹੈਗੇ ਹੈ ਤੇ ਅਜੇ ਮੌਜ ਮਸਤੀ ਦਾ ਇਹਨਾਂ ਦਾ ਮੂਡ ਅਜੇ ਮੁੱਕਿਆ ਨਹੀਂ ਹੈਗਾ। ਤਿੰਨ ਸਾਲ ਹੋ ਚੱਲੇ ਹੈਗੇ ਆ, ਅਜੇ ਤੱਕ ਵੀ ਇਹਨਾਂ ਨੂੰ ਦਬਕੇ ਲਾਉਣ ਦੇ ਪਿੰਡਾਂ ਦੇ ਸਕੂਲਾਂ 'ਚ, ਹਸਪਤਾਲਾਂ 'ਚ, ਹੋਰ ਪਬਲਿਕ ਪਲੇਸਸ 'ਤੇ ਉਹਨਾਂ ਉਹਨਾਂ ਤੋਂ ਇਹਨਾਂ ਨੂੰ ਬੇਲ ਨਹੀਂ ਹੈਗੀ ਹੈ। ਇਹ ਇਹਨਾਂ ਦੇ ਕਈ ਵੀਡੀਓ ਇਹਨਾਂ ਦੀਆਂ ਬੜੀਆਂ ਨਕਲੀ ਜਿਹੀਆਂ ਵੀਡੀਓ, ਜਾਲੀ ਜਿਹੀਆਂ ਵੀਡੀਓ, ਘਟੀਆ ਜਿਹੀਆਂ ਵੀਡੀਓ ਇਹਨਾਂ ਕਈ ਐਮ ਐਲ ਏ ਦੀਆਂ, ਕਈ ਮਿਨਿਸਟਰਾਂ ਤੱਕ ਦੀਆਂ ਉਹ ਉਹ ਜੱਗ ਜ਼ਾਹਰ ਦਿਨ ਪਰ ਦਿਨ ਹੁੰਦੀਆਂ ਰਹਿੰਦੀਆਂ।
ਹੂੰ
ਅੱਜ ਦਾ ਇੱਕ ਇੱਕ ਦਿਨ ਛੱਡ ਕੇ ਕੋਈ ਨਾ ਕੋਈ ਵੀਡੀਓ ਇੱਦਾਂ ਦੀ ਆਉਂਦੀ ਜਾਂਦੀ ਹੈ ਜਿੱਥੇ ਜਿਹੜਾ ਵਿਹਾਰ ਹੈਗਾ ਉਹ ਇੱਕ ਐਮ ਐਲ ਏ ਦਾ ਨਹੀਂ ਹੁੰਦਾ, ਇੱਕ ਬਜ਼ਾਰੂ ਲੀਡਰ ਦਾ ਹੁੰਦਾ ਉਹ।
ਹੂੰ ਹੂੰ ਪ੍ਰਵਾਸੀਆਂ ਵਾਲੇ ਮਸਲੇ ਤੇ ਡਾਕਟਰ ਸਾਹਿਬ ਤੁਹਾਡਾ ਕੀ ਸਟੈਂਡ ਆ, ਤੁਸੀਂ ਕੀ ਦੇਖਦੇ ਹੋ?
ਦੇਖੋ, ਪ੍ਰਵਾਸ ਕੌਮਾਂਤਰੀ ਇੱਕ ਵਰਤਾਰਾ ਹੈਗਾ ਔਰ ਔਰ ਸਦੀਆਂ ਤੋਂ ਚੱਲੇ ਆ ਰਿਹਾ ਹੈਗਾ।
ਹੂੰ
ਜਿਉਂ-ਜਿਉਂ ਦੁਨੀਆ ਇੱਕ ਗਲੋਬਲ ਪਿੰਡ ਬਣਦੀ ਜਾ ਰਹੀ ਹੈਗੀ ਹੈ ਆਪਣਾ ਵਿਦ ਇਨਫੋਰਮੇਸ਼ਨ ਟੈਕਨੋਲੋਜੀ, ਇਹ ਇਹ ਵਰਤਾਰਾ ਹੋਰ ਵਧਿਆ ਹੈਗਾ ਹੈ।
ਹੂੰ ਹੂੰ
ਅਸੀਂ ਕਿਤੇ ਸਾਡੇ ਕੋਈ, ਇਹ ਚੱਲੀ ਜਾਣਾ ਹੈਗਾ।
ਹੂੰ ਹੂੰ
ਤੇ ਇਹਦੇ 'ਚ ਜਿਹੜੇ ਗੰਭੀਰ ਪੰਜਾਬੀ ਹੈ, ਦੂਰ ਦੇ ਨਤੀਜੇ ਦੇਖਣ ਵਾਲੇ ਪੰਜਾਬੀ ਹੈਗੇ ਹੈ, ਜਾਂ ਮਤਲਬ ਦੂਰ ਦ੍ਰਿਸ਼ਟੀ ਵਾਲੇ ਪੰਜਾਬੀ ਹੈਗੇ ਹੈ, ਉਹਨਾਂ ਸਭ ਨੂੰ ਇਕੱਠੇ ਬੈਠ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ। ਕਿਉਂ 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 ਕਿਉਂਕਿ ਕਿਉਂ ਕਿਉਂ ਕਿਉਂਕਿ ਜਦੋਂ ਆਪਾਂ ਜਿਹੜੀ ਆ ਮਤਲਬ ਕਿਸੇ ਵੀ ਫਿਰਕੇ ਨੂੰ ਇੱਕ ਜਾਂ ਦੋ ਵਿਅਕਤੀਆਂ ਦੇ ਵਿਹਾਰ ਕਰਕੇ ਸਮੁੱਚੇ ਫਿਰਕੇ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ ਜਾਂ ਉਹਨੂੰ ਮਾੜਾ ਨਹੀਂ ਕਿਹਾ ਜਾ ਸਕਦਾ।
ਜਿਵੇਂ ਮੰਗ ਉੱਠ ਰਹੀ ਹੈ ਕਹਿੰਦੇ। ਹੂੰ ਹੂੰ
ਇਹੀ ਕੁਛ ਚੁਰਾਸੀ ਦੇ ਦੰਗਿਆਂ ਵੇਲੇ ਹੋਇਆ, ਇੰਦਰਾ ਗਾਂਧੀ ਦਾ ਕਤਲ ਹੋਇਆ, ਦੋ ਬੰਦਿਆਂ ਨੇ ਕੀਤਾ, ਸਾਰੀ ਕੌਮ ਨੂੰ ਦੋਸ਼ੀ ਬਣਾ ਦਿੱਤਾ ਔਰ ਕਤਲੇਆਮ ਕੀਤਾ, ਨਸਲ ਨਸਲ ਕੁਸ਼ੀ ਕੀਤੀ ਹੈਗੀ ਹੈ। ਇਵੇਂ ਗੁਜਰਾਤ 'ਚ ਹੋਇਆ, ਗੋਧਰਾ ਕਾਂਡ ਹੋਇਆ, ਹਜ਼ਾਰਾਂ ਮੁਸਲਮਾਨਾਂ ਨੂੰ ਮਾਰ ਦਿੱਤਾ ਗਿਆ। ਇਵੇਂ ਅੱਜ ਅਮਰੀਕਾ ਵਿੱਚ, ਕੈਨੇਡਾ ਵਿੱਚ, ਆਸਟ੍ਰੇਲੀਆ ਵਿੱਚ, ਇੰਗਲੈਂਡ ਵਿੱਚ ਵੱਡੇ ਵੱਡੇ ਮੁਜ਼ਾਹਰੇ ਹੋ ਰਹੇ ਪ੍ਰਵਾਸੀਆਂ ਦੇ ਖਿਲਾਫ ਵੀ ਇਹ ਗੰਦੇ ਹੈਗੇ ਆ, ਇਹ ਰੇਪਿਸਟ ਹੈਗੇ ਆ, ਇਹ ਖੜਕੇ ਮੂਤਦੇ ਹੈਗੇ ਆ, ਇਹਨਾਂ ਨੂੰ ਅਕਲ ਘੱਟ ਹੈਗੀ ਹੈ। ਜਿਹਦਾ ਰੇਸਿਜ਼ਮ ਹੈਗਾ ਹੈ, ਇੱਥੇ ਭਈਆ ਵਰਸਸ ਪੰਜਾਬੀ ਕਹਿ ਲਓ, ਉੱਥੇ ਗੋਰੇ ਵਰਸਸ ਬਲੈਕ ਕਹਿ ਲਓ ਜਾਂ ਗੋਰੇ ਵਰਸਸ ਭੂਰੇ ਕਹਿ ਲਓ। ਉਹ ਇੱਕ ਸਾਰੀ ਦੁਨੀਆ 'ਚ ਇਹ ਜਿਹੜਾ ਫਾਰ ਰਾਈਟ ਡਾਇਰੈਕਸ਼ਨ ਹੈ, ਇਹ ਹਾਵੀ ਹੋ ਰਿਹਾ ਹੈਗਾ ਤੇ ਪੰਜਾਬ ਨੂੰ ਬਚਣਾ ਚਾਹੀਦਾ, ਕਿਉਂਕਿ ਪੰਜਾਬ ਦੀ ਖੇਤੀ ਵੀ ਤੇ ਪੰਜਾਬ ਦੀ ਸਨਅਤ ਵੀ ਦੋਨੇ ਹੀ ਮਤਲਬ ਪ੍ਰਵਾਸੀ ਮਜ਼ਦੂਰਾਂ ਤੇ ਡਿਪੈਂਡ ਕਰ ਰਹੀਆਂ ਬੜੇ ਲੰਮੇ ਸਮੇਂ ਤੋਂ। ਪਚੱਤਰ ਤੋਂ ਬਾਅਦ ਲਗਾਤਾਰ ਪ੍ਰਵਾਸ ਜਿਹੜਾ ਪੰਜਾਬ ਦਾ ਇੱਕ ਇੱਕ ਫੀਚਰ ਬਣ ਚੁੱਕਿਆ ਹੈਗਾ। ਇੰਨਾ ਹੈਗਾ ਕਿ ਇਹ ਪ੍ਰਵਾਸ ਕੰਟਰੋਲਡ ਹੋਣਾ ਚਾਹੀਦਾ, ਇਹ ਪ੍ਰਵਾਸ ਨੂੰ ਅਸੀਂ ਨਿਯਮਾਵਲੀ ਬਣਾਉਣੀ ਚਾਹੀਦੀ ਹੈਗੀ ਹੈ, ਕੋਈ ਨਿਯਮ ਬਣਾਉਣੇ ਚਾਹੀਦੇ ਹੈ। ਮਿਸਾਲ ਦੇ ਤੌਰ ਤੇ ਕਾਨੂੰਨੀ ਤੌਰ ਤੇ ਇਹ ਪ੍ਰਾਵਧਾਨ ਹੈਗਾ ਕਿ ਜੇ ਤੁਸੀਂ ਨੌਕਰ ਵੀ ਰੱਖਣਾ ਘਰ 'ਚ, ਰਸੋਈ 'ਚ, ਉਹਦਾ ਵੀ ਤੁਹਾਨੂੰ ਪੁਲਿਸ ਨੂੰ ਦੱਸਣਾ ਪੈਂਦਾ ਕਿ ਮੈਂ ਨੌਕਰ ਰੱਖਿਆ ਹੈਗਾ, ਕਿ ਇਹਦਾ ਆਹ ਪਿੱਛਾ ਹੈਗਾ, ਆਹ ਪਿਛੋਕੜ ਆ, ਇਹਦਾ ਪਿੰਡ ਹੈਗਾ। ਕੋਈ ਤੁਸੀਂ ਮਕਾਨ ਕਿਰਾਏ ਤੇ ਮਕਾਨ ਵੀ ਦੇਣਾ ਹੈਗਾ ਤਾਂ ਵੀ ਤੁਹਾਨੂੰ ਪੁਲਿਸ ਨੂੰ ਇਨਫੋਰਮ ਕਰਨਾ ਪੈਂਦਾ ਹੈਗਾ। ਤਾਂ ਇਹੀ ਕੁਛ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹਨਾਂ ਦੇ ਮਾਮਲੇ ਸਿੰਪਲ ਜਿਹਾ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾ ਸਕਦਾ, ਤਾਂ ਕਿ ਸਭ ਦੀ ਰਜਿਸਟਰੀ ਹੋਵੇ ਪੰਜਾਬ ਵਿੱਚ ਕਿ ਪੰਜਾਬ 'ਚ ਇੰਨੇ ਪੱਚੀ ਲੱਖ ਬੰਦਾ ਪ੍ਰਵਾਸ ਪ੍ਰਵਾਸੀ ਹੈਗੇ ਆ ਤੇ ਉਹਨਾਂ ਦਾ ਆਹ ਆਹ ਪਿਛੋਕੜ ਹੈਗਾ ਹੈ, ਆਹ ਉਹਨਾਂ ਦਾ ਪਿੱਛੇ ਪਿੱਛਾ ਹੈਗਾ, ਆਹ ਉਹਨਾਂ ਦਾ ਪ੍ਰੈਜ਼ੈਂਟ ਹੈਗਾ ਹੈ। ਤੇ ਇਹ ਕਿੱਡੀ ਕੁ ਮੁਸ਼ਕਲ ਗੱਲ ਹੈ, ਰਜਿਸਟਰੀ ਬਣਾਉਣੀ ਕਿੱਡੀ ਕੁ ਮੁਸ਼ਕਲ ਗੱਲ ਹੈਗੀ ਹੈ। ਪਰ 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 ਸਮੁੱਚੇ ਭਾਈਚਾਰੇ ਨੂੰ ਇੱਕ ਇੱਕ ਪਾਸੇ ਉਹਨੂੰ ਕ੍ਰਿਮੀਨਲ ਬਣਾ ਦੇਣਾ, ਜਿਵੇਂ ਸਾਡੇ ਨਾਲ ਹੋਇਆ, ਦਿੱਲੀ ਦੰਗਿਆਂ ਵੇਲੇ ਹੋਇਆ, ਗੁਜਰਾਤ ਦੰਗਿਆਂ ਵੇਲੇ ਹੋਇਆ, ਹੁਣ ਆਸਟ੍ਰੇਲੀਆ 'ਚ, ਨਿਊਜ਼ੀ ਆਸਟ੍ਰੇਲੀਆ 'ਚ, ਇੰਗਲੈਂਡ 'ਚ, ਅਮਰੀਕਾ 'ਚ ਜਾਂ ਮਤਲਬ ਬਾਕੀ ਜਿਹੜੇ ਪੱਛਮੀ ਮੁਲਕ ਹੈਗੇ ਆ ਵੈਸਟਰਨ ਯੂਰਪ 'ਚ ਹੋ ਰਿਹਾ ਹੈਗਾ, ਜਿਹੜਾ ਇੱਕ ਮਾਹੌਲ ਬਣਾਇਆ ਜਾ ਰਿਹਾ ਪ੍ਰਵਾਸੀਆਂ ਦੇ ਖਿਲਾਫ, ਇਹ ਖਤਰਨਾਕ ਹੈ।
ਜੀ, ਜਿਵੇਂ ਇੱਕ ਇਹ ਵੀ ਮੰਗ ਉੱਠ ਰਹੀ ਹੈ, ਕਹਿੰਦੇ ਹਿਮਾਚਲ ਦੀ ਤਰਜ਼ ਤੇ ਦੂਜੀਆਂ ਸਟੇਟਾਂ ਦੀ, ਗੁਜਰਾਤ ਵਰਗੀਆਂ ਸਟੇਟਾਂ ਦੀ ਤਰਜ਼ ਦੇ ਉੱਤੇ ਪੰਜਾਬ 'ਚ ਕਾਨੂੰਨ ਬਣੇ, ਕੋਈ ਹੋਰ ਬਾਹਰੋਂ ਆ ਕੇ ਜ਼ਮੀਨ ਨਾ ਖਰੀਦ ਸਕੇ, ਵੋਟ ਨਾ ਬਣਾ ਸਕੇ।
ਹਾਂ, ਦੇਖੋ, ਜ਼ਮੀਨ ਦਾ ਤਾਂ ਬਣਨਾ ਚਾਹੀਦਾ ਹੈਗਾ। ਜ਼ਮੀਨ ਦਾ ਤਾਂ ਨਾ ਹਿਮਾਚਲ ਨੇ ਆਪਣੀ ਡਾਇਵਰਸਿਟੀ ਬਚਾਉਣ ਵਾਸਤੇ, ਆਪਣੇ ਆਪਣੇ ਜਿਹੜੇ ਕਿਸਾਨ ਆ ਉਹਨਾਂ ਦੇ ਹਿੱਤ ਬਣਾ ਬਚਾਉਣ ਵਾਸਤੇ, ਕਿ ਕੱਲ੍ਹ ਉਹ ਵੱਡੇ ਵੱਡੇ ਕੋਈ ਆ ਕੇ, ਜੇ ਵੱਡੇ ਵੱਡੇ ਪੈਸੇ ਵਾਲੇ ਆ ਕੇ ਸਾਰਾ ਹਿਮਾਚਲ ਨਾ ਖਰੀਦ ਲੈਣ, ਸੇਬਾਂ ਦੇ ਬਾਗ ਨਾ ਖਰੀਦ ਲੈਣ, ਤੇ ਉੱਥੇ ਗਰੀਬ ਜਿਹੜਾ ਸੇਬ ਉਤਪਾਦਕ ਉਹ ਮਰ ਨਾ ਜਾਵੇ, ਉਹਨਾਂ ਨੇ ਆਪਣੀ ਪ੍ਰੋਟੈਕਸ਼ਨ ਵਾਸਤੇ ਨਿਯਮ ਬਣਾਏ ਹੈਗੇ। ਪੰਜਾਬ ਵੀ ਅਜਿਹੇ ਨਿਯਮ ਬਣਾਉਣ ਦੀ ਸੋਚ ਸਕਦਾ ਔਰ ਬਣਾਉਣਾ ਚਾਹੀਦਾ ਹੈਗਾ।
ਲੱਗਦਾ ਮੁੱਖ ਮੰਤਰੀ ਬਣਾਉਣਗੇ, ਉਹ ਤਾਂ ਮੀਡੀਆ ਨੂੰ ਕਹਿੰਦੇ ਕਹਿੰਦੇ ਤੁਸੀਂ ਅੱਜ ਇਹਨਾਂ ਦਾ ਵਿਰੋਧ ਕਰਦੇ ਹੋ, ਕੱਲ੍ਹ ਨੂੰ ਤੁਹਾਨੂੰ ਦੂਜੀਆਂ ਸਟੇਟਾਂ 'ਚ ਜਾਂ ਵਿਦੇਸ਼ਾਂ 'ਚੋਂ ਕੱਢਤਾ ਫੇਰ ਕੀ ਕਰੋਗੇ?
ਨਹੀਂ, ਇਸ ਇਸ ਤਰ੍ਹਾਂ ਨਹੀਂ ਹੁੰਦਾ। ਇਹ ਤਾਂ ਗੰਭੀਰਤਾ, ਇਹ ਕੋਈ ਮਿਹਣੇ ਮਿਹਣੇ ਵਾਲੀ ਗੱਲ ਹੈ ਜਾਂ ਇੱਕ ਦਾ ਇਲੈਕਸ਼ਨ ਦੂਜੀ ਕੀ ਹੋਊਗੀ, ਉਸ ਤਰੀਕੇ ਨਾਲੋਂ ਸਾਰੇ ਜਿਹੜੇ ਗੰਭੀਰ ਪੰਜਾਬੀ ਹੈਗੇ ਆ, ਦੂਰਦਰਸ਼ੀ ਪੰਜਾਬੀ ਹੈ, ਜਿਹੜੇ ਦੂਰ ਦੀ ਸੋਚਣ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਸਮੁੱਚੇ ਪ੍ਰਵਾਸ ਦੀ ਸਮੱਸਿਆ ਨੂੰ ਹੱਲ ਕਰਨ ਬਾਰੇ ਜਾਂ ਇਸ ਇਸ ਨੂੰ ਕਿਵੇਂ ਸੰਬੋਧਿਤ ਹੋਣਾ ਹੈਗਾ, ਇਹਦੇ ਬਾਰੇ ਆਪਣਾ ਵਿਚਾਰ ਵਟਾਂਦਰਾ, ਗੰਭੀਰ ਵਿਚਾਰ ਵਟਾਂਦਰਾ ਕਰਨਾ ਚਾਹੀਦਾ। ਜਜ਼ਬਾਤੀ ਲੈਵਲ ਤੇ ਕੁਝ ਨਹੀਂ ਹੋਣਾ ਚਾਹੀਦਾ। ਜਜ਼ਬਾਤੀ ਲੈਵਲ ਤੇ ਜਿਵੇਂ ਕੁਝ ਸੋਸ਼ਲ ਮੀਡੀਆ ਇਨਫਲੂਐਂਸਰ ਜਿਵੇਂ ਅੱਗ ਲਾਉਂਦੇ ਨੇ, ਭੜਕਾਉਂਦੇ ਨੇ ਹੈਗਾ, ਉਹ ਮੈਂ ਉਹਦੇ ਖਿਲਾਫ ਹੈਗਾ, ਸਖਤ ਖਿਲਾਫ ਹੈਗਾ।
ਹੂੰ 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 ਜੀ।
ਇੱਕ ਸਮੁੱਚੇ ਭਾਈਚਾਰੇ ਨੂੰ ਬਦਨਾਮ ਕਰਕੇ ਉਹਨੂੰ ਟਾਰਗੇਟ ਕਰਨਾ ਹੈਗਾ ਔਰ ਇੱਦਾਂ ਮਾਹੌਲ ਬਣਾਉਣਾ ਹੈਗਾ ਕਿ ਉਹਨਾਂ ਤੇ ਮਤਲਬ ਹਮਲਾ ਤੱਕ ਹੋਣ ਦੇ ਚਾਂਸ ਵੱਧ ਜਾਣ, ਇਹ ਖਤਰਨਾਕ ਗੱਲ,
ਹੂੰ ਹੂੰ ਤਾਂ ਪੰਜਾਬ ਲਈ ਵੀ ਨੁਕਸਾਨਦਾਇਕ ਆ, ਸਾਰਿਆਂ ਲਈ ਨੁਕਸਾਨਦਾਇਕ ਆ।
ਸਾਰਾ ਸਭ ਨੁਕਸਾਨਦਾਇਕ ਹੈ।
ਹੂੰ ਆਖਰੀ ਸਵਾਲ ਡਾਕਟਰ ਸਾਹਿਬ, ਇੱਕ ਬਾਰਾਂ ਹਜ਼ਾਰ ਕਰੋੜ ਦਾ ਬਹੁਤ ਵੱਡਾ ਰੌਲਾ ਪਿਆ, ਪ੍ਰਧਾਨ ਮੰਤਰੀ ਜਿਹੜੀ ਸਟੇਟਮੈਂਟ ਦੇ ਕੇ ਜਾਂਦੇ ਆ ਕਿ ਤੁਹਾਡੇ ਕੋਲ ਜਿਹੜੀ ਫੰਡ ਪਿਆ ਡਿਜ਼ਾਸਟਰ ਫੰਡ, ਸਰਕਾਰ ਕਹਿੰਦੀ ਸਾਡੇ ਕੋਲ ਕੁਝ ਵੀ ਨਹੀਂ ਹੈਗਾਗਾ। ਕੀ ਇਹਦੇ ਵਿੱਚ ਸੱਚਾਈ ਕਿੰਨੀ ਕੁ ਤੁਹਾਨੂੰ ਨਜ਼ਰ ਆਉਂਦੀ ਹੈ? ਕੈਗ ਦੀਆਂ ਰਿਪੋਰਟਾਂ ਵੀ ਸਾਹਮਣੇ ਆ ਗਈਆਂ ਹੁਣ ਤਾਂ।
ਦੇਖੋ, ਇਹ ਫੰਡ ਤਾਂ ਕਰ ਗਏ ਖੁਰਦ ਬੁਰਦ, ਅਲੱਗ-ਅਲੱਗ ਸਕੀਮਾਂ ਤੇ ਲਾ ਲੈਣ, ਜਿਹੜੀ ਸਰਕਾਰ ਆਉਂਦੀ ਆਪਣੀ ਸਕੀਮਾਂ ਤੇ ਲਾ ਲੈਂਦੀ ਆ ਉਹ। ਤੇ ਉਹ ਫੰਡ ਹੁੰਦਾ ਹੈਗਾ ਕਿ ਉਹ ਫੰਡ ਤੁਸੀਂ ਵਰਤਣਾ ਨਹੀਂ ਹੁੰਦਾ, ਉਸ ਫੰਡ ਨੂੰ ਇਨਵੈਸਟ ਕਰਨਾ ਹੁੰਦਾ, ਚਾਹੇ ਮਿਊਚੁਅਲ ਫੰਡ 'ਚ ਕਰ ਦਿਓ, ਚਾਹੇ ਐਲ I C 'ਚ ਕਰ ਦਿਓ, ਤਾਂ ਕਿ ਉਹ ਫੰਡ ਵਧੀ ਜਾਵੇ ਵਧੀ ਜਾਵੇ ਤੇ ਮੌਕਾ ਪੈਣ ਤੇ ਕਿਸੇ ਵੇਲੇ ਸੈਂਟਰ ਗਵਰਨਮੈਂਟ ਦੀ ਕਨਕਰੈਂਸ ਨਾਲ ਉਹ ਫੰਡ ਰਿਲੀਜ਼ ਕੀਤਾ ਜਾਵੇ।
ਹੂੰ ਹੂੰ
ਉਹ ਤਾਂ ਫੰਡ ਗਏ, ਉਹ ਮੈਂ ਨਹੀਂ ਕਹਿੰਦਾ ਖਾ ਗਏ, ਖੁਰਦ-ਬੁਰਦ ਕਰ ਗਏ, ਕਿਸੇ ਹੋਰ ਪਾਸੇ ਵਰਤ ਗਏ, ਤੇ ਉਹ ਤਾਂ ਸੈਂਟਰ ਨੇ ਫਾਨਾ ਹੀ ਕੱਢਿਆ ਹੈਗਾ।
ਹੂੰ ਹੂੰ ਹੂੰ
ਉਹਨਾਂ ਨੂੰ ਸੈਂਟਰ ਨੂੰ ਪਤਾ ਕਿ ਇਹਨਾਂ ਕੋਲ ਫੰਡ ਹੈ ਨਹੀਂ ਹੈਗਾ, ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈਗਾ।
ਹੂੰ
ਵੀਹ ਹਜ਼ਾਰ ਕਰੋੜ ਦਾ ਪੰਜਾਬ ਦਾ ਨੁਕਸਾਨ ਹੋਇਆ। ਪਿਓ ਦਾ ਪੁੱਤ ਬਣ ਕੇ ਪੰਜਾਬ ਨੇ ਸੈਂਟਰ ਦਾ ਢਿੱਡ ਭਰਿਆ। ਜਦੋਂ ਮੁਲਕ ਭੁੱਖਾ ਮਰਦਾ ਸੀ, ਠੂਠਾ ਚੱਕ ਕੇ ਅਮਰੀਕਾ ਘੁੰਮਦਾ ਸੀ, ਪੀ ਐਲ ਚਾਰ ਸੌ ਅੱਸੀ ਦੀਆਂ ਸ਼ਰਮਨਾਕ ਸ਼ਰਤਾਂ ਹੇਠ ਅਨਾਜ ਮੰਗਦਾ ਫਿਰਦਾ ਸੀਗਾ, ਉਸ ਵੇਲੇ ਪੰਜਾਬ ਨੇ ਆਪਣਾ ਮਿੱਟੀ, ਆਪਣੀ ਹਵਾ, ਆਪਣਾ ਪਾਣੀ ਸਭ ਗਾਲ ਕੇ ਇਸ ਮੁਲਕ ਦਾ ਢਿੱਡ ਭਰਿਆ ਹੈਗਾ।
ਹੂੰ ਹੂੰ
ਅੱਜ ਇਹ ਪੰਜਾਬ ਸੰਕਟ 'ਚ ਹੈਗਾ ਤਾਂ ਸੈਂਟਰ ਨੂੰ ਚਾਹੀਦਾ ਖੁੱਲੇ ਮਨ ਨਾਲ ਆ ਕੇ ਪੰਜਾਬ ਦੀ ਬਾਂਹ ਫੜੇ ਔਰ ਪੰਜਾਬ ਦੇ ਕਿਸਾਨਾਂ ਦੀ ਮਦਦ ਤੇ ਉਤਰ ਕੇ ਆਵੇ ਖੁੱਲੇ ਮਨ ਨਾਲ, ਨਾ ਕਿ ਭਗਵੰਤ ਮਾਨ ਕੀ ਕਰਦਾ ਏਡੇ ਟੁੱਚਰਬਾਜ਼ੀਆਂ ਬੰਦ ਕਰੇ ਔਰ ਵੱਡੇ ਵੱਡਾ ਫੰਡ ਪੰਜਾਬ ਨੂੰ ਵੀਹ ਹਜ਼ਾਰ ਕਰੋੜ ਦਾ ਪੈਕੇਜ ਦੇਵੇ ਪੰਜਾਬ ਨੂੰ।
ਹੂੰ ਹੂੰ ਹੁਣ ਜਦੋਂ ਅੱਗੇ ਮਾਨਸੂਨ ਸੈਸ਼ਨ ਆਊਗਾ ਸੰਸਦ ਦਾ, ਤੁਸੀਂ ਮੰਗ ਚੱਕੋਗੇ ਪੰਜਾਬ ਦੇ ਲਈ?
ਬਿਲਕੁਲ ਬਿਲਕੁਲ, ਅਸੀਂ ਸਾਰੇ ਪੰਜਾਬੀ ਜਿਹੜੇ ਐਮ ਐਲ ਏ ਹੈਗੇ ਆ, ਐਮ ਪੀਜ਼ ਹੈਗੇ ਆ, ਅਸੀਂ ਸ਼ੰਭੂ ਬਾਰਡਰ ਟੱਪ ਕੇ ਅਸੀਂ ਸਾਰੇ ਪੰਜਾਬ ਨੂੰ ਨੁਮਾਇੰਦਗੀ ਕਰਦੇ ਆ।
ਹੂੰ
ਅਸੀਂ ਰਲ ਕੇ ਇਕੱਠੇ, ਵਿੱਚੇ ਆਮ ਆਦਮੀ ਪਾਰਟੀ ਵਾਲੇ, ਵਿੱਚੇ akalidal ਹਰਸਿਮਰਤ ਕੌਰ ਬਾਦਲ, ਵਿੱਚੇ ਕਾਂਗਰਸ ਵਾਲੇ, ਅਸੀਂ ਰਲ ਕੇ ਸੈਂਟਰ 'ਚ ਧਰਨਾ ਵੀ ਮਾਰਾਂਗੇ ਪਾਰਲੀਮੈਂਟ ਦੇ ਬਾਹਰ ਤੇ ਮੰਗ ਵੀ ਚੱਕਾਂਗੇ।
ਹੂੰ ਜੀ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
Thank you, thank you, thank you.